Radio Punjab Today ਦੇ ਪ੍ਰੋਗਰਾਮ shmadan ਦੇ ਵਿੱਚ ਤੁਹਾਡਾ ਨਿੱਘਾ ਸਵਾਗਤ। ਅੱਜ ਦਿਨ ਹੈ ਜੀ ਸੋਮਵਾਰ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਜੀ। ਇਸ ਤੋਂ ਪਹਿਲਾਂ ਕਿ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰੀਏ, ਅਸੀਂ ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਤ੍ਰਿਪਤੀਪਾਲ ਸਿੰਘ ਹੋਰਾਂ ਵੱਲੋਂ ਸਟਾਕਟਨ ਤੋਂ, ਜਗਜੀਤ ਸਿੰਘ ਲੰਡਨ ਤੋਂ। ਇਸ ਪ੍ਰੋਗਰਾਮ ਦੇ ਸਪਾਂਸਰ ਨੇ ਜੀ Coop truck and heavy equipment repair. ਸੋ ਮੇਰੇ ਨਾਲ ਨੇ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਬੜੀਆਂ ਅਹਿਮ ਖਬਰਾਂ ਨੇ। ਕਹਿੰਦੇ ਈਡੀ ਜਿਹੜਾ ਹੈ ਵਕੀਲਾਂ ਨੂੰ ਵੀ ਤਲਬ ਕਰਨ ਲੱਗਿਆ ਜੀ, ਤੇ ਪ੍ਰਵਾਸੀਆਂ ਨੂੰ ਲੈ ਕੇ Punjab ਦੇ ਵਿੱਚ ਜਿਹੜਾ ਫੇਰ ਮਾਮਲਾ ਗਰਮਾ ਗਿਆ ਜੀ, ਤੇ ਅਮਰੀਕਾ 'ਚ ਜਿਹੜੇ ਨੇ ਭਾਰਤ ਨੂੰ ਅੱਠ ਲੋੜੀਂਦੇ ਅਪਰਾਧੀ ਗ੍ਰਿਫਤਾਰ ਕੀਤੇ ਗਏ ਨੇ। ਪਰ ਸਭ ਤੋਂ ਪਹਿਲਾਂ ਇੱਕ ਖਬਰ ਆ ਰਹੀ ਹੈ ਜੀ ਤਖਤ ਸਾਹਿਬ ਤੋਂ, ਜਿੱਥੇ ਦੋਨਾਂ ਤਖਤਾਂ ਦੇ ਦਰਮਿਆਨ ਜਿਹੜੀ ਹੈ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਹਰਮੰਦਰ ਸਾਹਿਬ ਦਾ ਜਿਹੜਾ ਇੱਕ ਵਿਵਾਦ ਖੜਾ ਹੋਇਆ ਸੀ ਆਪਸ ਵਿੱਚ, ਜਿਹੜਾ ਕਨਫਲਿਕਟ ਪੈਦਾ ਹੋ ਗਿਆ ਸੀ, ਕਹਿੰਦੇ ਉਹਦੇ ਉੱਤੇ ਇੱਕ ਵਾਰ ਠੰਡਾ ਛਿੜਕਿਆ ਗਿਆ ਜੀ, ਮਾਮਲਾ ਹੱਲ ਹੋਇਆ
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਿਛਲੇ ਦਿਨਾਂ 'ਚ ਤਖਤਾਂ ਦਰਮਿਆਨ ਜਿਹੜਾ ਕਾਫੀ ਤਣਾਅ ਵੱਧ ਗਿਆ ਸੀ।
ਜੀ।
ਕਾਰਨ ਇਹਦਾ ਇਹ ਸੀਗਾ ਕਿ ਜਿਸ ਵੇਲੇ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਹੋਣੀ, ਇਹਨਾਂ ਨੇ ਦੋ ਦਸੰਬਰ ਨੂੰ ਜਿਹੜਾ ਇੱਕ ਜਾਰੀ ਕੀਤਾ ਸੀ ਹੁਕਮਨਾਮਾ ਔਰ ਉਸ ਹੁਕਮਨਾਮੇ ਦੇ ਸੰਦਰਭ ਦੇ ਵਿੱਚ ਅਕਾਲੀ ਲੀਡਰਾਂ ਦੇ ਦਰਮਿਆਨ ਕਾਫੀ ਤਣਾਅ ਪੈਦਾ ਹੋਇਆ ਸੀ ਕਿਉਂਕਿ ਪਹਿਲੇ ਤਾਂ ਇਹ ਉਹਦੇ ਦੋ ਹਿੱਸੇ ਸੀ, ਇੱਕ ਧਾਰਮਿਕ ਹਿੱਸਾ ਸੀ, ਇੱਕ ਪੋਲੀਟੀਕਲ ਸੀ।
ਜੀ, ਜੀ, ਜੀ ਜੀ।
ਧਾਰਮਿਕ ਹਿੱਸੇ ਦੇ ਵਿੱਚ ਜਿਹੜੀ ਸਜ਼ਾ ਦਿੱਤੀ ਗਈ, ਜਿਨ੍ਹਾਂ ਜਿਨ੍ਹਾਂ ਨੂੰ ਦਿੱਤੀ ਉਹਨਾਂ ਨੇ ਉਸ ਸਜ਼ਾ ਭੁਗਤੀ, ਮਰਿਆਦਾ ਮੁਤਾਬਕ ਉਹ ਸਜ਼ਾ ਪੂਰੀ ਕੀਤੀ ਲੇਕਿਨ ਜਿਹੜੀ ਪੋਲੀਟੀਕਲ ਸਜ਼ਾ ਸੀ, ਪੋਲੀਟੀਕਲ ਸਜ਼ਾ ਦੇ ਵਿੱਚ ਸਿੰਘ ਸਾਹਿਬਾਨ ਨੇ ਗੱਲ ਕਹੀ ਸੀ ਅਕਾਲ ਤਖਤ ਸਾਹਿਬ ਤੋਂ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਅਗਵਾਈ ਕਰਨ ਦਾ ਮੌਲਿਕ ਅਧਿਕਾਰ ਗੁਆ ਚੁੱਕੀ ਹੈ।
ਜੀ। ਜੀ ਜੀ।
ਇਹਦੇ ਲਈ ਇਹ ਜ਼ਰੂਰੀ ਹੈ ਕਿ ਇੱਕ ਪੰਜ ਮੈਂਬਰੀ ਕਮੇਟੀ, ਇੱਕ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ।
ਜੀ।
ਇਹ ਕਮੇਟੀ ਜਿਹੜੀ ਹੈ ਇਹ ਨਵੇਂ ਡੈਲੀਗੇ ਇਹ ਪਹਿਲੀ ਨਵੀਂ ਭਰਤੀ ਕਰੂਗੀ, ਭਰਤੀ ਦੇ ਆਧਾਰ ਦੇ ਉੱਤੇ ਡੈਲੀਗੇਟਾਂ ਦੀ ਚੋਣ ਕਰੂ ਤੇ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਫਿਰ ਇੱਕ ਜਿਹੜੀ ਹੈ ਫੁੱਲ ਫਲੈਜ ਜਿਹੜੀ ਲੀਡਰਸ਼ਿਪ ਆ ਉਹ ਪ੍ਰੋਵਾਈਡ ਕਰੂਗੀ।
ਜੀ।
ਇਹ ਫੈਸਲਾ ਜਿਹੜਾ ਉਹਨਾਂ ਨੇ ਸੁਣਾ ਦਿੱਤਾ ਸੀ, ਲੇਕਿਨ ਇਸ ਫੈਸਲੇ ਦੇ ਅਲੱਗ-ਅਲੱਗ ਅਰਥ ਕੱਢੇ ਗਏ।
ਜੀ। ਹੂੰ ਹੂੰ
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਵਿੱਚ ਛੇ ਮੈਂਬਰ ਤਾਂ ਉਹ ਸੀ ਜਿਹੜੇ ਵੱਖ-ਵੱਖ ਧੜਿਆਂ ਨਾਲ ਸੰਬੰਧਿਤ ਸੀ ਲੇਕਿਨ ਇੱਕ ਬੀਬੀ ਸਤਵੰਤ ਕੌਰ ਜਿਹੜੀ ਭਾਈ ਅਮਰੀਕ ਸਿੰਘ ਦੀ ਬੇਟੀ ਹੈ, ਉਹਨੂੰ ਅਕਾਲ ਤਖਤ ਸਾਹਿਬ ਵੱਲੋਂ ਬਣਾਇਆ ਗਿਆ ਸੀ ਕਿ ਉਹ ਅਕਾਲ ਤਖਤ ਸਾਹਿਬ ਦੀ ਪ੍ਰਤੀਨਿਧ ਹੋਊਗੀ।
ਜੀ, ਜੀ, ਠੀਕ ਹੈ ਜੀ।
ਵੈਸੇ ਤਾਂ ਸਾਰੇ ਸੱਤੇ ਦੇ ਸੱਤੇ ਉਹਨਾਂ ਨੇ ਬਣਾਏ ਸੀ, ਲੇਕਿਨ ਅਕਾਲ ਤਖਤ ਵੱਲੋਂ ਪ੍ਰਤੀਨਿਧ ਜਿਹੜੀ ਹੈਗੀ ਉਹ ਬੀਬੀ ਸਤਵੰਤ ਕੌਰ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਬੀਬੀ ਸਤਵੰਤ ਕੌਰ ਜਿਹੜਾ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਜੂਕੇਸ਼ਨ ਬੋਰਡ ਹੈ, ਉਸ ਬੋਰਡ ਦੀ ਉਹ ਉਪ ਚੇਅਰਮੈਨ ਜਾਂ ਉਪ ਪ੍ਰਧਾਨ, ਕੁਛ ਇਹੋ ਜਿਹਾ ਉਹਨਾਂ ਦੇ ਕੋਲੇ ਜਾਂ ਡਾਇਰੈਕਟਰ ਕੋਈ ਰੁਤਬਾ ਹੈ ਇਹੋ ਜਿਹਾ।
ਜੀ।
ਉਹਦੇ ਤੇ ਫਿਰ ਇਹ ਆ ਗਿਆ, ਕਹਿੰਦੇ ਜੀ ਜਿਹੜੀ ਅਸੀਂ ਤੁਸੀਂ ਆਪਣੀ ਗੱਲ ਕਰ ਲਈ ਹੈ, ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਤਾਂ ਚਲੇ ਗਏ ਸੀ ਪਾਸੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਉਹ ਜੋ ਪਾਸੇ ਚਲੇ ਗਏ ਸੀ, ਰਹਿ ਗਏ ਸੀ ਪੰਜ ਮੈਂਬਰ।
ਜੀ। ਜੀ।
ਪੰਜ ਮੈਂਬਰਾਂ ਨੂੰ ਅਖਤਿਆਰ ਦਿੱਤਾ ਸੀ ਤੁਸੀਂ ਭਰਤੀ ਕਰੋ, ਤੇ ਉਹ ਆਪਣੀ ਭਰਤੀ ਕਰ ਰਹੇ ਸੀ।
ਜੀ।
ਲੇਕਿਨ ਅਕਾਲੀ ਦਲ ਨੇ ਬਰਾਬਰ ਆਪਣੀ ਭਰਤੀ ਸ਼ੁਰੂ ਕਰਤੀ।
ਹੂੰ ਹੂੰ।
ਅਕਾਲੀ ਦਲ ਨੇ ਕਹਿਤਾ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਸਾਨੂੰ ਜਿਹੜਾ ਹੈਗਾ ਭਾਰਤ ਦੇ ਜਿਹੜੇ ਚੋਣ ਅਮਲ ਦੇ ਵਿੱਚੋਂ ਅਸੀਂ ਬਾਹਰ ਨਾ ਨਿਕਲ ਜਾਈਏ, ਇਸ ਕਰਕੇ ਭਾਰਤੀ ਕਨਸਟੀਟਿਊਸ਼ਨ ਚੋਣ ਕਮਿਸ਼ਨ ਦੇ ਜਿਹੜੇ ਫੈਸਲੇ ਉਹਨਾਂ ਦੇ ਸੰਦਰਭ 'ਚ ਅਸੀਂ ਤਾਂ ਆਪਣਾ ਆਪਣੀ ਲੀਡਰਸ਼ਿਪ ਦੀ ਚੋਣ ਕਰਦੇ ਹਾਂ।
ਜੀ।
ਇਹ ਮਾਮਲਾ ਜਿਹੜਾ ਕਾਫੀ ਮਤਲਬ ਵਧਿਆ ਹੋਇਆ ਸੀ, ਤੇ ਇਹ ਤੋਂ ਬਾਅਦ ਫਿਰ ਸਿੰਘ ਸਾਹਿਬਾਨਾਂ ਦੇ ਨੇ ਜਦੋਂ ਕਿਹਾ ਵੀ ਤੁਸੀਂ ਕੁਛ ਕਰੋ, ਇਹ ਗੱਲਾਂ ਕਰਨ ਲੱਗ ਗਏ ਤੇ ਕੱਲਿਆਂ ਕੱਲਿਆਂ ਕਰਕੇ ਸਿੰਘ ਸਾਹਿਬਾਨ ਵਾਲਾ ਮਾਮਲਾ ਵੀ ਖਤਮ ਹੋ ਗਿਆ।
ਜੀ। ਜੀ।
ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ, ਫਿਰ ਗਿਆਨੀ ਰਘਵੀਰ ਸਿੰਘ ਨੂੰ ਜਿਹੜੇ ਆ ਉਹ ਮੁੱਖ ਗ੍ਰੰਥੀ ਸੀ ਦਰਬਾਰ ਸਾਹਿਬ ਦੇ ਉਧਰ ਭੇਜਤਾ।
ਜੀ। ਜੀ।
ਇਸੇ ਤਰੀਕੇ ਗਿਆਨੀ ਸੁਲਤਾਨ ਸਿੰਘ ਨੂੰ ਵੀ ਗ੍ਰੰਥੀ ਦੀ ਡਿਊਟੀ ਤੇ ਲਾਤਾ, ਉਹਨਾਂ ਨੂੰ ਵੀ ਤਖਤ ਜਿਹੜਾ ਕੇਸਗੜ੍ਹ ਸਾਹਿਬ ਆ ਉਹਦੀ ਜਥੇਦਾਰੀ ਤੋਂ ਹਟਾਤਾ।
ਜੀ।
ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਬਣਾਤਾ, ਔਰ ਤਖਤ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਬਣਾਤਾ ਬਾਬਾ ਟੇਕ ਸਿੰਘ ਧਨੌਲਾ ਨੂੰ।
ਜੀ।
ਲੇਕਿਨ ਗੜਗੱਜ ਸਾਹਿਬ ਨੂੰ ਨਾਲ ਜਿਹੜਾ ਚਾਰਜ ਦੇ ਦਿੱਤਾ ਸੀ ਅਕਾਲ ਤਖਤ ਸਾਹਿਬ ਦਾ।
ਜੀ।
ਤਾਂ ਗੜਗੱਜ ਸਾਹਿਬ ਜਿਸ ਵੇਲੇ ਪਾਵਰ ਚ ਆਏ, ਜਿਹੜੇ ਉਹਨਾਂ ਦੇ ਕੋਲੇ ਸੇਵਾ ਦਾ ਮੌਕਾ ਮਿਲਿਆ ਉਹਨਾਂ ਨੂੰ, ਤੇ ਉਹਨਾਂ ਨੇ ਦੋ ਸਿੰਘ ਸਾਹਿਬ ਤਾਂ ਉਹ ਆਪ ਹੀ ਹੋ ਗਏ ਦੋ ਤਖਤਾਂ ਦੇ, ਇੱਕ ਕੇਸਗੜ੍ਹ ਸਾਹਿਬ ਦੇ ਤੇ ਇੱਕ ਸਮਝ ਲਓ ਵੀ ਤੁਸੀਂ ਇਹਦੇ ਅਕਾਲ ਤਖਤ ਸਾਹਿਬ ਦੇ ਐਕਟਿੰਗ, ਤੇ ਨਾਲ ਹੀ ਦੂਜੇ ਪਾਸੇ ਦੋ ਤਖਤਾਂ ਚਾਰੀ ਤਾਂ ਇਹਨਾਂ ਕੋਲੇ ਆ ਗਿਆ, ਤੇ ਇੱਕ ਤਖਤ ਦੇ ਉੱਤੇ ਭਾਈ ਜਿਹੜੇ ਹੈਗੇ ਆ ਰਹਿ ਗਏ ਬਾਬਾ ਟੇਕ ਸਿੰਘ ਧਨੌਲਾ, ਤੇ ਤਿੰਨ ਇਹਨਾਂ ਨੇ ਜਿਹੜੇ ਹੈਗੇ ਆ ਉਹ ਦਰਬਾਰ ਸਾਹਿਬ ਦੇ ਜਿਹੜੇ ਹੈਗੇ ਆ ਸੇਵਾਦਾਰ ਜਾਂ ਗ੍ਰੰਥੀ ਵਗੈਰਾ ਉਹਨਾਂ ਨੂੰ ਬਹਾ ਕੇ ਇੱਕ ਪੰਜ ਮੈਂਬਰੀ ਆਪਦਾ ਕੋਰਮ ਪੂਰਾ ਕਰ ਲਿਆ।
ਜੀ। ਹੂੰ ਹੂੰ। ਜੀ। ਜੀ।
ਤੇ ਉਹਦੇ ਵਿੱਚ ਇਹਨਾਂ ਨੇ ਜਿਹੜੇ ਫੈਸਲੇ ਕੀਤੇ, ਉਹ ਫੈਸਲੇ ਜਿਹੜੇ ਆ ਉਹਨਾਂ ਫੈਸਲਿਆਂ ਦੇ ਵਿੱਚੋਂ ਇੱਕ ਫੈਸਲਾ ਜਿਹੜਾ ਬੜਾ ਇਤਰਾਜ਼ਯੋਗ ਲੱਗਿਆ ਤਖਤ ਪਟਨਾ ਸਾਹਿਬ ਦੇ ਪ੍ਰਬੰਧਕਾਂ ਨੂੰ, ਕਿਉਂਕਿ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਜਿਹੜੇ ਪਹਿਲਾਂ ਉੱਥੇ ਸੇਵਾਦਾਰ ਕਰ ਹੁੰਦੇ ਸੀਗੇ, ਉੱਥੇ ਇਹ ਸੇਵਾ ਕਰਦੇ ਹੁੰਦੇ ਸੀ ਗ੍ਰੰਥੀ ਜਾਂ ਜੋ ਵੀ ਇਹਨਾਂ ਦਾ ਸੀ ਸਿੰਘ ਸਾਹਿਬ ਜਿਹੜਾ ਕੁਛ ਮਰਜ਼ੀ ਲਾ ਲਓ, ਉਹਨਾਂ ਦੀ ਜਿਹੜੀ ਉਹਦੇ ਮੁਤਾਬਕ ਸੇਵਾ ਕਰਦੇ ਸੀ, ਉਹਨਾਂ ਨੂੰ ਹਟਾਤਾ ਸੀ ਉਹਨਾਂ ਨੇ।
ਹੂੰ ਹੂੰ। ਜੀ। ਜੀ। ਹੂੰ ਹੂੰ। ਜੀ। ਹੂੰ ਹੂੰ।
ਹਟਾਉਣ ਤੋਂ ਬਾਅਦ ਉਹਨਾਂ ਦੇ ਖਿਲਾਫ ਇੱਕ ਜਾਂਚ ਹੈ ਜਿਹੜੀ ਉਹ ਅਕਾਲ ਤਖਤ ਸਾਹਿਬ ਦੇ ਕੋਲੇ ਪਈ ਸੀ, ਉਹਦੀ ਪੜਤਾਲ ਜਿਹੜੀ ਹੈ ਪੈਂਡਿੰਗ ਪਈ ਸੀ।
ਜੀ।
ਸ਼ਾਇਦ ਪੜਤਾਲ ਕਰਵਾ ਲਈ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤੇ ਉਹ ਫੈਸਲਾ ਨਹੀਂ ਦਿੱਤਾ ਸੀ।
ਜੀ।
ਪਰ ਕਿਉਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਦਾ ਤੇ ਅਕਾਲੀ ਦਲ ਦਾ ਆਪਸੀ ਟਕਰਾਅ ਹੋਇਆ, ਉਸ ਵੇਲੇ ਗਿਆਨੀ ਜਿਹੜੇ ਇਹ ਗੌੜੇ ਮਸਕੀਨ ਹੈ ਇਹਨਾਂ ਨੇ ਖੁੱਲ੍ਹ ਕੇ ਅਕਾਲੀ ਦਲ ਦੀ ਇਮਦਾਦ ਕੀਤੀ ਤੇ ਡਟ ਕੇ ਵਿਰੋਧ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ।
ਹੂੰ ਹੂੰ। ਜੀ। ਜੀ।
ਤਾਂ ਉਸ ਵਿਰੋਧ ਦੇ ਚਲਦਿਆਂ ਫਿਰ ਉਹਨੂੰ ਕੁਝ ਅਵਾਰਡ ਦੇਣਾ ਹੀ ਬਣਦਾ ਸੀ, ਤੇ ਉਹਨਾਂ ਨੇ ਫਿਰ ਅਵਾਰਡ ਇਹ ਦਿੱਤਾ ਕਿ ਉਹਦੇ ਖਿਲਾਫ ਜਿਹੜਾ ਇਹ ਇਲਜ਼ਾਮ ਲਾਇਆ ਸੀ ਕਿ ਉਹ ਧਰਮ ਪ੍ਰਚਾਰ ਨਹੀਂ ਕਰ ਸਕਦਾ, ਉਹ ਕਥਾ ਕੀਰਤਨ ਨਹੀਂ ਕਰ ਸਕਦਾ, ਕਹਿੰਦੇ ਕਰ ਸਕਦਾ ਔਰ ਨਾਲ ਹੀ ਅਗਲੀ ਗੱਲ ਇਹ ਕਹਿ ਦਿੱਤੀ ਸੀਗੀ ਕਿ ਜਿਹੜੇ ਹੈਗੇ ਆ ਉੱਥੋਂ ਵਾਲੇ ਜਿਹੜੇ ਸਿੰਘ ਸਾਹਿਬਾਨ ਆ, ਜਥੇਦਾਰ ਸਾਹਿਬ ਆ ਜਿਹੜੇ, ਉਹ ਇਹ ਫੈਸਲੇ ਨੂੰ ਮੰਨਣ।
ਹਾਂ, ਬਿਲਕੁਲ ਜੀ। ਜੀ। ਜੀ।
ਲੇਕਿਨ ਤਖਤ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਸੀ, ਸਿੰਘ ਸਾਹਿਬਾਨ ਸੀ ਜਾਂ ਪ੍ਰਧਾਨ ਜੋ ਵੀ ਉੱਥੋਂ ਦਾ ਹੈਗਾ, ਮਤਲਬ ਮੈਨੇਜਮੈਂਟ ਹੈ, ਉਸ ਮੈਨੇਜਮੈਂਟ ਨੇ ਮਤਲਬ ਇਮੀਡੀਏਟ ਜਿਹੜਾ ਹੈਗਾ ਆਪਣੀ ਇਕੱਤਰਤਾ ਕੀਤੀ।
ਜੀ, ਜੀ।
ਇਕੱਤਰਤਾ ਕਰਕੇ ਮਾਮਲਾ ਫਿਰ ਉਹਨੇ ਆਪ ਤਾਂ ਨਿਪਟਾ ਨਹੀਂ ਸਕਦੇ ਸੀ।
ਹੂੰ ਹੂੰ ਹੂੰ।
ਜਿਹੜੇ ਅੰਮ੍ਰਿਤ ਛਕਾਉਣ ਵਾਲੇ ਪੰਜ ਪਿਆਰੇ ਹੁੰਦੇ ਆ, ਇਹ ਮਾਮਲਾ ਫਿਰ ਉਹਨਾਂ ਦੇ ਸਪੁਰਦ ਹੋ ਗਿਆ ਤੇ ਉਹਨਾਂ ਪੰਜ ਪਿਆਰਿਆਂ ਨੇ ਕੀ ਕੀਤਾ, ਉਹਨਾਂ ਨੇ ਗਿਆਨੀ ਜਿਹੜੇ ਹੈਗੇ ਆ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇਤਾ, ਤਨਖਾਹੀਆ ਕਰਾਰ ਦੇਤਾ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਨੂੰ।
ਜੀ। ਜੀ।
ਅਗਲੀ ਗੱਲ ਇਹ ਕਰ ਲਈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਮੁੱਖ ਸਾਜ਼ਿਸ਼ਕਾਰ ਸੁਖਬੀਰ ਸਿੰਘ ਬਾਦਲ ਹੈ ਇਸ ਕਰਕੇ ਉਹ ਆਪਣੀ ਪੋਜੀਸ਼ਨ ਸਪਸ਼ਟ ਕਰਨ ਦੇ ਲਈ ਅਕਾਲ ਤਖਤ, ਆਪਣਾ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਪੰਜ ਪਿਆਰੇ ਉਹਨਾਂ ਦੇ ਸਾਹਮਣੇ ਪੇਸ਼ ਹੋਵੇ
ਜੀ, ਜੀ।
ਇਹਦੇ ਤੋਂ ਫਿਰ ਅੰਦਰ ਖਾਤੇ ਇੱਕ ਕੋਸ਼ਿਸ਼ ਚੱਲੀ ਕਿ ਇਹਨਾਂ ਨੂੰ ਜੀ ਰੋਕਿਆ ਜਾਵੇ, ਜਿਵੇਂ ਕਿਵੇਂ ਇਹ ਮਾਮਲੇ ਨੂੰ ਠੰਡਾ ਕੀਤਾ ਜਾਵੇ।
ਜੀ।
ਕੋਸ਼ਿਸ਼ ਹੋਈ, ਲੇਕਿਨ ਉਹ ਕੋਸ਼ਿਸ਼ ਕਾਮਯਾਬ ਨਾ ਹੋਈ।
ਜੀ।
ਬਾਅਦ ਵਿੱਚ ਕੀ ਕੀਤਾ, ਇੱਕ ਹੋਰ ਮੀਟਿੰਗ ਹੁੰਦੀ ਹੈ, ਇਹਨਾਂ ਨੇ ਜਿਹੜੇ ਉੱਥੋਂ ਦੇ ਜਿਹੜੇ ਤਖਤ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀ ਉਹਨੂੰ ਤੇ ਜਿਹੜੇ ਸਹਾਇਕ ਗ੍ਰੰਥੀ ਸੀ ਉਹਨਾਂ ਦੋਨਾਂ ਨੂੰ ਜਿਹੜਾ ਹੈਗਾ ਤਨਖਾਹੀਆ ਕਰਾਰ ਦਿੱਤਾ ਆਪਣੇ ਇਧਰੋਂ ਤਖਤ ਸਾਹਿਬ ਤੋਂ, ਉਧਰੋਂ ਪੰਜ ਪਿਆਰੇ ਸੀ ਤੇ ਇਧਰੋਂ ਪੰਜਾਂ ਤਿੰਨਾਂ ਤਖਤਾਂ ਦੇ ਪੰਜ ਪੰਜ ਪਿਆਰੇ ਹੋ ਗਏ, ਪੰਦਰਾਂ ਪਿਆਰੇ ਹੋ ਗਏ।
ਹੂੰ ਹੂੰ।
ਪੰਦਰਾਂ ਪਿਆਰਿਆਂ ਨੇ ਉਹਨਾਂ ਦਾ ਉਲਟਾਤਾ, ਤਾਂ ਇੱਕ ਆਪਸ ਵਿੱਚ ਤਣਾਅ ਵੱਧ ਗਿਆ ਸੀ ਕਾਫੀ।
ਠੀਕ ਹੈ।
ਇਸ ਵਧੇ ਹੋਏ ਤਣਾਅ ਦੇ ਦਰਮਿਆਨ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਠੰਡਾ ਕੀਤਾ ਜਾਵੇ, ਲੇਕਿਨ ਉਹ ਠੰਡਾ ਨਹੀਂ ਹੁੰਦਾ ਸੀ।
ਜੀ।
ਦੋ ਦਿਨ ਪਹਿਲਾਂ ਇੱਕ ਮੀਟਿੰਗ ਹੁੰਦੀ ਹੈ ਜਲੰਧਰ।
ਜੀ।
ਉਸ ਮੀਟਿੰਗ ਦੇ ਵਿੱਚ ਜਿਹੜੇ ਆ ਆਪਣੀ ਪੰਜ ਮੈਂਬਰੀ ਕਮੇਟੀ ਦੇ ਨਾਲ ਸੰਬੰਧਿਤ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹ ਇਕੱਠੇ ਹੋਏ ਜਿਹਦੇ ਵਿੱਚ ਬੀਬੀ ਜਗੀਰ ਸਿੰਘ ਮਿੱਠੂ ਕੇ ਕਾਨੇ ਵਗੈਰਾ ਸਾਰੇ ਸੀ, ਇਹ ਬਾਰਾਂ ਪੰਦਰਾਂ ਬੰਦੇ ਸੀਗੇ ਇਹਨਾਂ ਨੇ ਫਿਰ ਡਿਮਾਂਡ ਕਰ ਲਈ ਵੀ ਇਹ ਤਖਤਾਂ ਦੇ ਜਿਹੜੇ ਜਥੇਦਾਰ ਹੈ ਇਹਨਾਂ ਦਾ ਵਿਵਾਦ ਹੈ, ਇਸ ਵਿਵਾਦ ਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਬੁਲਾਇਆ, ਜਨਰਲ ਇਜਲਾਸ ਬੁਲਾਇਆ ਜਾਵੇ ਉਹ ਇਜਲਾਸ ਬਣਾਉਣ ਵਾਸਤੇ ਫਿਰ ਇਹਨਾਂ ਨੇ ਕਿਹਾ ਵੀ ਹੁਣ ਆਪਾਂ ਇਹਦਾ ਕਰੀਏ ਕੀ, ਕਿਉਂਕਿ ਨਾਲ ਹੀ ਉਹਨਾਂ ਨੇ ਕਹਿਤਾ ਕਿ ਜੇ ਤੁਸੀਂ ਨਹੀਂ ਬੁਲਾਓਗੇ ਤਾਂ ਫਿਰ ਅਸੀਂ ਆਪਣੇ ਪੱਧਰ ਤੇ ਬੁਲਾ ਲਾਂਗੇ।
ਜੀ, ਜੀ। ਜੀ। ਹੂੰ ਹੂੰ। ਜੀ।
ਜੇ ਤੀਹ ਮੈਂਬਰ ਇੱਕ ਪਾਸੇ ਹੋਣ ਤਾਂ ਉਹ ਇਜਲਾਸ ਬੁਲਾ ਸਕਦੇ ਹੈ ਇਹਦੇ ਤੇ ਫਿਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਐਲਾਨ ਕਰਤਾ ਕਿ ਅਸੀਂ ਤਾਂ ਪਹਿਲਾਂ ਹੀ ਚਿੱਠੀਆਂ ਕੱਢੀ ਬੈਠੇ ਹਾਂ।
ਜੀ। ਠੀਕ ਹੈ ਜੀ।
ਪੰਜ ਅਗਸਤ ਅਸੀਂ ਇਜਲਾਸ ਬਣਾ ਚੁੱਕੇ ਹਾਂ, ਇਹ ਗੱਲ ਉਹਨਾਂ ਨੇ ਕਹਿ ਦਿੱਤੀ। ਤੇ ਉਹ ਇਜਲਾਸ ਦੀ ਆਪਣੀ ਖਬਰ ਤਾਂ ਇਜਲਾਸ ਦੀ ਸੀ।
ਹਾਂਜੀ ਬਿਲਕੁਲ।
ਲੇਕਿਨ ਇਸੇ ਸਮੇਂ ਦੌਰਾਨ ਸਾਨੂੰ ਖਬਰ ਇਹ ਮਿਲੀ, ਤਖਤ ਪਟਨਾ ਸਾਹਿਬ ਤੋਂ ਇੱਕ ਚਿੱਠੀ ਆਉਂਦੀ ਹੈ ਉੱਥੋਂ ਦੇ ਪ੍ਰਧਾਨ ਸਾਹਿਬ ਦੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਆਪਦੇ ਮਾਮਲੇ ਨਿਪਟਾਉਣ ਨੂੰ ਤਿਆਰ ਹਾਂ ਤੇ ਤੁਸੀਂ ਸਾਡੇ ਨਾਲ ਵੀ ਜਿਹੜਾ ਹੈਗਾ ਐਮੀਕੇਬਲੀ ਇਸ ਮਾਮਲੇ ਨੂੰ ਨਿਪਟਾਇਆ ਜਾਵੇ।
ਜੀ ਜੀ। ਨਿਪਟਾਓ। ਹਾਂ ਹਾਂ।
ਉਹਨਾਂ ਨੇ ਪੇਸ਼ਕਸ਼ ਕਰ ਦਿੱਤੀ ਕਿ ਜਿਹੜੇ ਅਸੀਂ ਇੱਥੋਂ ਮਤੇ ਪਾਸ ਕੀਤੇ, ਅਸੀਂ ਉਹ ਮਤੇ ਆਪਣੇ ਵਾਪਸ ਲੈ ਲੈਣੇ ਆ ਸਾਨੂੰ ਇਹ ਮਤੇ ਵਾਪਸ ਲੈਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ,
ਤੇ ਉਹਨਾਂ ਨੇ ਕਹਿਤਾ ਕੋਈ ਗੱਲ ਨਹੀਂ।
ਠੀਕ ਹੈ ਜੀ।
ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨਾਂ ਨੇ ਕਹਿਤਾ ਕਿ ਉਹ ਜਿਹੜੇ ਪੁਰਾਣੇ ਮਤੇ ਆ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਦ ਕਰਦੇ ਹਾਂ ਜਾਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਮਾਫ ਕਰਦੇ ਆ, ਤੇ ਉਹਨਾਂ ਨੂੰ ਕਹਿਤਾ ਕਿ ਤੁਸੀਂ, ਉਹਨਾਂ ਨੇ ਵੀ ਨਾਲ ਦੀ ਨਾਲ ਕਹਿਤਾ ਜੀ ਅਸੀਂ ਮਾਫ ਕਰਦੇ ਹਾਂ।
ਜੀ,
ਸੋ ਹੁਣ ਇਸ ਵੇਲੇ ਵਿਵਾਦ ਮੁੱਕ ਗਿਆ। ਇਹ ਬਹੁਤ ਵਧੀਆ ਗੱਲ ਆ ਸਾਡੇ ਵਾਸਤੇ, ਇੱਕ ਮਤਲਬ
ਬਿਲਕੁਲ ਕੌਮ ਲਈ ਵੀ ਬਹੁਤ ਸੁਖਦਾਈ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਢਿੱਲੋਂ ਸਾਹਿਬ, ਜਿਹੜੀ ਸਭ ਤੋਂ ਵੱਡੀ Punjab Punjab ਤੋਂ ਬਾਹਰ ਲੋਕ ਸੁੱਖ ਦਾ ਸਾਹ ਲੈਣ ਦੇ ਲਈ ਅਮਰੀਕਾ ਕੈਨੇਡਾ ਗਏ, ਵਿਚਾਰੇ ਡੌਂਕੀਆਂ ਲਾ ਕੇ ਪਹੁੰਚੇ, ਭੁੱਖੇ ਭਾਣੇ ਪਹੁੰਚੇ ਵੀ ਇੱਥੇ ਸੁੱਖ ਦਾ ਸਾਹ ਆਊਗਾ, ਉੱਥੇ ਵੀ ਸੁੱਖ ਦਾ ਸਾਹ ਨਹੀਂ ਆਇਆ। ਕਪਿਲ ਮੁੰਡਾ ਸ਼ਰਮਾ ਹੈ, ਉਹਦੇ ਦੇਖ ਲਓ, ਉਹਦੇ ਉੱਤੇ ਉਹਦੇ ਉਹਨੇ ਕੋਈ ਉਹਦਾ ਰੈਸਟੋਰੈਂਟ ਖੋਲ੍ਹਿਆ, ਉਹ ਤੇ ਗੋਲੀਆਂ ਚਲਾਤੀਆਂ ਜੀ ਕਿ ਕਿ ਸਿੱਖਾਂ ਵਿਰੋਧੀ ਹੈ, ਜਦ ਕਿ ਕਪਿਲ ਹਮੇਸ਼ਾ Punjab ਦੇ ਨਾਲ ਖੜਾ, ਉਹਨੇ ਕਿਤੇ ਵੀ ਇਹੋ ਜਿਹੀ ਗੱਲ ਨਹੀਂ ਕੀਤੀ, ਜਾਂ ਭਾਵੇਂ ਕੋਈ ਇਹਨੇ ਅੰਦੋਲਨ ਦੀ ਵੀ ਗੱਲ ਉਹਨੇ ਕੀਤੀ ਗਾਹੇ ਬਗਾਹੇ। ਉੱਥੇ ਹੋ ਗਿਆ ਕੰਮ। ਉੱਥੇ ਜੇ ਸਰੀ ਤਾਂ ਛਾਪੇਮਾਰੀ ਚੱਲ ਹੀ ਰਹੀ ਸੀਗੀ ਤੇ ਕਹਿੰਦੇ ਕੈਲੀਫੋਰਨੀਆ ਦਾ ਜੈਕ ਸੈਨ ਜੈਕੁਨ ਏਰੀਆ ਹੈ ਉੱਥੇ ਸਟਾਕਟਨ ਦੇ ਨੇੜੇ ਤੇੜੇ, ਉੱਥੋਂ ਐਫ ਬੀ ਆਈ ਨੇ ਕਹਿੰਦੇ ਚੰਗੇ ਬੰਦਿਆਂ ਦੀਆਂ ਬਾਹਾਂ ਬੰਨੀਆਂ ਨੇ ਜੀ, ਚੰਗੇ ਗੁਰਸਿੱਖ ਬੰਦੇ ਵੀ ਨਜ਼ਰ ਆ ਰਹੇ ਨੇ, ਕਹਿੰਦੇ ਬੜਾ ਕੁਝ ਬਰਾਮਦ ਹੋਇਆ, ਬੜੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਸਾਹਮਣੇ ਆਈਆਂ ਨੇ।
ਜੀ। ਆ ਬਿਲਕੁਲ ਦਾਨੇਵਾਲੀਆ ਸਾਹਿਬ, ਖਬਰਾਂ ਬੜੀਆਂ ਜਿਹੜੀਆਂ ਸਾਡੇ ਲਈ ਚਿੰਤਾਜਨਕ ਆ ਰਹੀਆਂ। ਪਹਿਲਾਂ ਤਾਂ ਇਧਰੋਂ ਹੀ ਚਿੰਤਾਜਨਕ ਖਬਰਾਂ ਉਧਰ ਜਾਂਦੀਆਂ ਸੀ ਕਿ Punjab 'ਚ ਹੋ ਗਿਆ, ਭਾਰਤ 'ਚ ਹੋ ਗਿਆ, ਸਿੱਖਾਂ ਨਾਲ ਵਿਤਕਰੇਬਾਜ਼ੀ ਹੋ ਰਹੀ ਹੈ, ਸਿੱਖਾਂ ਤੇ ਧੱਕੇ ਹੋ ਰਹੇ ਹੈ, ਇਸ ਕਿਸਮ ਦੀਆਂ ਸਾਰੀਆਂ ਖਬਰਾਂ ਜਾਂਦੀਆਂ ਸੀ।
ਜੀ ਜੀ।
ਆਮ ਤੌਰ ਤੇ ਪਹਿਲਾਂ ਉਹ ਤੋਂ ਪਹਿਲਾਂ ਇਹ ਹੁੰਦੀ ਸੀ ਕਿ ਭਾਵੇਂ ਦੇਸ਼ ਦੇ ਵਿੱਚ ਸਿੱਖ ਹੁੰਦੇ ਤੇ ਵਿਦੇਸ਼ ਦੇ ਵਿੱਚ ਸਿੱਖ ਹੁੰਦੇ, ਜਿਹੜੀ ਉਹਨਾਂ ਦੇ ਖਿਲਾਫ ਕੋਈ ਜ਼ੁਲਮ ਹੁੰਦਾ, ਉਹਨਾਂ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ, ਤਾਂ ਉਸ ਵੇਲੇ ਹੁੰਦਾ ਕੀ ਸੀ ਕਿ ਉਹ ਲੋਕ ਜਿਹੜੇ ਹੈ ਉਹ ਅਕਾਲੀ ਦਲ ਵੱਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਦੇਖਦੇ ਹੁੰਦੇ ਸੀ ਕਿ ਸਾਡੇ ਦੁੱਖਾਂ ਸੁੱਖਾਂ ਦਾ ਇਲਾਜ ਇਹ ਕਰਨਗੇ, ਲੇਕਿਨ ਉਹ ਅਸੀਂ ਤਾਂ ਆਪ ਹੀ ਆਪਣੇ ਜੰਜਾਲਾਂ 'ਚ ਫਸ ਕੇ ਬਹਿ ਗਏ।
ਜੀ, ਹੂੰ ਜੀ ਜੀ।
ਤੇ ਸਾਨੂੰ ਜਿਹੜੀ ਉਧਰੋਂ ਠੰਡੀ ਹਵਾ ਇਸ ਕਰਕੇ ਆਉਂਦੀ ਸੀ ਚੰਗੀ ਕਿ ਵਿਦੇਸ਼ਾਂ ਦੇ ਵਿੱਚ ਜਿਹੜਾ ਪੰਜਾਬੀ ਭਾਈਚਾਰਾ ਬੈਠਾ ਉਹ ਖੁਸ਼ਹਾਲ ਹੈ, ਉਹ ਆਪਣੇ ਪਿੰਡਾਂ ਦਾ, ਆਪਣੇ ਖੇਤਰਾਂ ਦਾ ਜਿਹੜਾ ਹੈਗਾ ਇਹ ਵਿਕਾਸ ਵੀ ਕਰਵਾਉਂਦੇ ਹੈ, ਸਾਂਝੇ ਕੰਮਾਂ ਦੇ ਵਿੱਚ ਉਹ ਭਾਗ ਵੀ ਲੈਂਦੇ ਆ, ਵਗੈਰਾ ਵਗੈਰਾ, ਗਰੀਬ ਗੁਰਬੇ ਦੀ ਮਦਦ ਵੀ ਕਰਦੇ ਆ।
ਜੀ, ਜੀ।
ਲੇਕਿਨ ਜਦੋਂ Punjab ਦੇ ਹਾਲਾਤ ਮਾੜੇ ਹੋਏ, ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਲੋਕ ਇਧਰੋਂ ਮਤਲਬ ਜਿਹੜੇ ਸਤਾਏ ਹੋਏ ਸੀ ਸਿਸਟਮ ਦੇ, ਜਿਨ੍ਹਾਂ ਦੇ ਖਿਲਾਫ ਮੁਕੱਦਮੇ ਬਣੇ ਹੋਏ ਸੀ, ਜਿਨ੍ਹਾਂ ਦੇ ਕੁਝ ਰਿਸ਼ਤੇਦਾਰ ਮਾਰੇ ਗਏ, ਕੋਈ ਭੈਣ ਭਰਾ ਮਾਰੇ ਗਏ, ਕੁਝ ਬੰਦੇ ਖਾੜਕੂ ਮੂਵਮੈਂਟ ਨਾਲ ਜੁੜੇ ਹੋਏ ਸੀ ਜਾਂ ਆਪਾਂ ਕਹਿ ਦਈਏ ਸਿੱਖ ਲਹਿਰ ਨਾਲ ਜੁੜੇ ਹੋਏ ਸੀਗੇ, ਉਹ ਆਪਣੀਆਂ ਜਾਨਾਂ ਬਚਾ ਕੇ ਇਧਰੋਂ ਨਿਕਲ ਕੇ ਬਾਹਰ ਚਲੇ ਗਏ ਸੀ।
ਜੀ, ਹੂੰ ਹੂੰ ਜੀ।
ਉਹ ਉੱਥੇ ਜਾ ਕੇ ਚਲੇ ਗਏ ਤੇ ਉਹਨਾਂ ਨੇ ਜਾ ਕੇ ਉੱਥੇ ਆਪਣਾ ਜਿਹੜਾ ਹੈਗਾ ਸਿਲਸਿਲਾ ਬਣਾ ਲਿਆ।
ਜੀ।
ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਉਹ ਹੈ ਜਿਹੜੇ ਪੀਸਫੁਲ ਢੰਗ ਦੇ ਨਾਲ ਇੱਕ ਵੱਖਰੇ ਦੇਸ਼ ਦੀ ਮੰਗ ਕਰਦੇ ਆ, ਖਾਲਿਸਤਾਨ ਦੀ ਮੰਗ ਕਰਦੇ ਆ, ਰੈਫਰੈਂਡਮ ਦੀ ਮੰਗ ਕਰਦੇ ਆ।
ਹੂੰ ਹੂੰ
ਕਰੀ ਨੂੰ ਤਾਂ ਸਾਡੇ ਵੀ ਇੱਧਰ ਕਰ ਸਕਦੇ ਆ ਅਸੀਂ, ਜੇ ਇੱਥੇ ਕਿਸੇ ਨੇ ਕਰਨੀ ਹੋਵੇ।
ਆ ਬਿਲਕੁਲ ਜੀ, ਹਾਂਜੀ।
ਸੁਪਰੀਮ ਕੋਰਟ ਨੇ ਕਹਿ ਕੇ ਪੁਰਅਮਨ ਰਹਿ ਕੇ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਕਰ ਲਓ।
ਜੀ।
ਪਰ ਸਮੱਸਿਆ ਅਗਲੀ ਇਹ ਆ ਗਈ ਕਿ ਜਿਹੜੀ ਸਾਡੇ ਲੋਕ ਇਧਰੋਂ ਗਏ ਹੋਏ ਹੈ, ਉਹਨਾਂ ਲੋਕਾਂ ਦੀ ਪੋਜੀਸ਼ਨ ਇਹ ਬਣ ਗਈ ਹੈ ਕਿ ਉਹ ਉੱਥੇ ਜਿਹੜੇ ਆ ਕੁਛ ਜਿਹੜੇ ਉੱਥੋਂ ਦੀ ਜਿਹੜੀ ਹੈ ਇੱਕ ਤਾਂ ਜਿਹੜੀ ਧੜੇਬਾਜ਼ੀ ਹੈ ਉਹਦੇ ਵਿੱਚ ਪੈ ਗਈ, ਤੇ ਕੁਛ ਦਾ ਜਿਹੜੇ ਸਭ ਸਾਨੂੰ ਇਹ ਮੰਨਣਾ ਪੈਣਾ ਕਿ ਜਿਹੜੇ ਕੁਛ ਗੈਂਗਸਟਰ ਇਧਰੋਂ ਚਲੇ ਗਏ, ਉਹ ਗੈਂਗਸਟਰਾਂ ਨੇ ਜਾ ਕੇ ਉੱਥੇ ਹੱਥ ਮਿਲਾ ਲਿਆ ਉਹਨਾਂ ਦੇ ਨਾਲ।
ਜੀ ਜੀ। ਹਾਂਜੀ ਹਾਂਜੀ। ਜੀ।
ਉਹਨਾਂ ਸਾਡੇ ਸੱਜਣਾਂ ਨੂੰ ਸ਼ਾਇਦ ਇਹ ਲੱਗਦਾ ਸੀ ਕਿ ਸਾਡਾ ਇਹ ਕੰਮ ਕਰ ਦੇਣਗੇ, ਲੇਕਿਨ ਇਹ ਉਹਨਾਂ ਦੇ ਭਾਰੂ ਪੈ ਰਹੇ ਹੈ।
ਹੂੰ ਹੂੰ
ਭਾਰੂ ਇਸ ਕਰਕੇ ਪੈ ਰਹੇ ਕਿ ਜਿਹੜੇ ਗੈਂਗਸਟਰ ਆ, ਉਹ ਗੈਂਗਸਟਰ ਨਾ ਸਿਰਫ ਜਿਹੜੇ ਆਪਾਂ ਕਹਿ ਸਕੀਏ ਕਿ ਸਾਡੇ ਤੇ ਜਿਹੜੇ ਹੈਗੇ ਆ ਹਿੰਦੂਆਂ ਤੇ ਜਾਂ ਦੂਜਿਆਂ ਤੇ ਕਿਸੇ ਨੂੰ ਟਾਰਗੇਟ ਸਾਡੇ ਭਾਈਚਾਰੇ ਨੂੰ ਵੀ ਬਣਾਉਂਦੇ ਆ।
ਹਾਂ ਬਿਲਕੁਲ ਜੀ, ਸਾਰਿਆਂ ਨੂੰ ਹੀ ਧਰ ਲੈਂਦੇ, ਇੱਕੋ ਇੱਕੋ ਹੀ ਉਹ ਤਾਂ ਛੱਜ 'ਚ ਪਾ ਲੈਂਦੇ ਜੀ ਸਾਰਿਆਂ ਨੂੰ।
ਆ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਵੀ ਉੱਥੇ ਜਿਹੜੇ ਹੈਗੇ ਸਿੱਖ ਭਾਈਚਾਰੇ ਦੇ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਉਹਨਾਂ ਦੇ ਉੱਤੇ ਵੀ ਹਮਲੇ ਹੋਏ ਹੈ, ਉਹ ਲੁੱਟੇ ਵੀ ਗਏ ਹੈ, ਕੁੱਟੇ ਵੀ ਗਏ ਹੈ, ਮਾਰੇ ਵੀ ਗਏ।
ਜੀ।
ਹਰਦੀਪ ਸਿੰਘ ਨਿੱਜਰ ਦੀ ਮਿਸਾਲ ਸਾਡੇ ਸਾਹਮਣੇ ਹੈ, ਕਿਉਂਕਿ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ ਜਿਹੜੀ ਚਾਰਜ ਸ਼ੀਟ ਦਾਇਰ ਕੀਤੀ ਵੀ ਹੈ, ਉਹਦੇ ਵਿੱਚ ਜਿਹੜੇ ਉਹਨਾਂ ਨੂੰ ਮਾਰਨ ਵਾਲੇ ਬੰਦਿਆਂ 'ਚ ਨਾਂ ਆ ਰਿਹਾ ਉਹ ਪੰਜਾਬੀ ਹੈਗੇ ਔਰ ਉਹ ਸਿੱਖ ਆ ਰਹੇ ਹੈ।
ਜੀ। ਜੀ।
ਇਸੇ ਤਰੀਕੇ ਕਾਫੀ ਸਾਰੇ ਲੋਕ ਉਹ ਹੈ ਜਿਹੜੇ ਜਿਹੜੇ ਉੱਥੋਂ ਜਿਹੜੇ ਇਹ ਜਿਹੜੇ ਸਾਨੂੰ ਜਿਹੜੇ ਜਿਹਨਾਂ ਨੂੰ ਟਾਰਗੇਟ ਕਿਲਿੰਗ ਸੈੱਲ ਚਾਹੀਦੀਆਂ, ਉਹ ਪੈਸੇ ਦੇ ਆਧਾਰ ਦੇ ਉੱਤੇ ਇੱਥੇ ਲੋਕਾਂ ਨੂੰ ਉਕਸਾ ਕੇ ਤੇ ਉਹ ਇਹ ਕੰਮ ਕਰਵਾ ਰਹੇ ਹੈ।
ਹੂੰ ਹੂੰ ਜੀ।
ਪਿਛਲੇ ਸਮੇਂ 'ਚ ਦੇਖਿਆ ਆਪਾਂ ਕਿੰਨੇ ਲੋਕ ਜਿਹੜੇ ਹੈਗੇ ਆ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਉਹ ਦਿੱਤਾ ਲਾਰਾ ਦਿੱਤਾ ਕਿ ਤੁਹਾਨੂੰ ਅਸੀਂ ਕੈਨੇਡਾ ਲੈ ਜਾਂਗੇ, ਤੁਹਾਨੂੰ ਅਸੀਂ ਅਮਰੀਕਾ ਲੈ ਜਾਂਗੇ, ਤੁਹਾਡੇ ਵੀਜ਼ੇ ਲਵਾ ਦਿਆਂਗੇ।
ਬਿਲਕੁਲ, ਝੰਡੇ ਲਾਓ ਤੁਸੀਂ, ਫਲਾਨਾ ਕਰੋ ਤੁਸੀਂ, ਢਿਮਕਾ ਕਰੋ। ਹੂੰ
ਬਿਲਕੁਲ ਉਹਨਾਂ ਨੇ ਉਹ ਕਰਕੇ ਵੀ ਤੁਸੀਂ ਇਹ ਕਰੋ, ਅਸੀਂ ਤੁਹਾਡੀ ਮਦਦ ਕਰਾਂਗੇ।
ਹੂੰ ਹੂੰ
ਲੇਕਿਨ ਜਦੋਂ ਬੱਚੇ ਫਸ ਗਏ ਵਿਚਾਰਿਆਂ ਨੇ ਸਾਰਾ ਕੁਝ ਕਰਕੇ, ਤੇ ਅੱਜ ਇਹ ਵੀ ਉਹਨਾਂ ਦੇ ਮਾਪਿਆਂ ਨੂੰ ਤਰੀਕਾਂ ਭੁਗਤਣੀਆਂ ਮੁਸ਼ਕਲ ਹੋਈਆਂ ਪਈਆਂ।
ਬਿਲਕੁਲ ਜੀ ਬਿਲਕੁਲ। ਹੂੰ
ਅੱਛਾ, ਜਿਹੜੇ ਬੰਦੇ, ਕਿਉਂਕਿ ਇਹ ਸਾਨੂੰ ਮੰਨਣੀ ਪੈਣੀ ਹੈ ਇਸ ਗੱਲ ਦੀ ਕਿ ਚਾਹੇ ਕੈਨੇਡਾ ਹੋਵੇ ਤੇ ਚਾਹੇ ਅਮਰੀਕਾ ਹੋਵੇ, ਉੱਥੇ ਜਿਹੜੇ ਹੈਗੇ ਆ ਕੁਝ ਲੋਕ ਇਹੋ ਜਿਹੇ ਆ ਜਿਹੜੇ ਇਹਨਾਂ ਨੂੰ ਇਸਤੇਮਾਲ ਕਰਦੇ ਸੀ।
ਜੀ ਜੀ।
ਉਦੋਂ ਉੱਥੋਂ ਦੀਆਂ ਸਰਕਾਰਾਂ ਨੂੰ ਵੀ ਸ਼ਾਇਦ ਇਹ ਲੱਗਦਾ ਸੀ ਕਿ ਚਲੋ ਠੀਕ ਹੈ, ਆਪਣਾ ਜਿਹੜੇ ਆਪਣੇ ਹਿੱਤਾਂ ਦੀ ਪੂਰਤੀ ਕਰਦੇ, ਸਾਨੂੰ ਕੀ ਕਹਿੰਦੇ ਹੈ।
ਜੀ।
ਲੇਕਿਨ ਜਦੋਂ ਹੁਣ ਉੱਥੋਂ ਦੀ ਸੁਸਾਇਟੀ ਨੂੰ ਉਹਨਾਂ ਨੇ ਡਿਸਟਰਬ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਤੁਹਾਨੂੰ ਪਤਾ ਵੀ ਜਿਹੜੇ ਦੁਨੀਆ ਦੇ ਥਾਣੇਦਾਰ ਹੈ, ਜਿਹਨਾਂ ਜਿਹੜੀ ਦੁਨੀਆ ਦੀ ਪੁਲਿਸਿੰਗ ਕਰਦੇ ਤੇ ਉਹ ਆਪਦੇ ਦੇਸ਼ ਦੇ ਵਿੱਚ ਇਦਾਂ ਕਿਵੇਂ ਕਰਨਗੇ, ਕਿਵੇਂ ਕਰਨ ਦੇਣਗੇ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹੂੰ
ਤੇ ਸਾਡੇ ਬੰਦਿਆਂ ਨੂੰ ਸੋਚਣਾ ਚਾਹੀਦਾ ਸੀ ਕਿ ਅਸੀਂ ਕੀ ਕਰ ਰਹੇ ਹਾਂ।
ਹੂੰ ਹੂੰ
ਸੋ ਮੈਨੂੰ ਬੜੀ ਸ਼ਰਮ ਆਈ ਦਾਨੇਵਾਲੀਆ ਸਾਹਿਬ, ਜਦੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਕੇਸਾਧਾਰੀ ਬੜੇ ਵਧੀਆ ਬੰਦੇ ਜਿਹੜੇ ਹੈਗੇ, ਉਹਨਾਂ ਦੀਆਂ ਬਾਹਾਂ ਪਛਾਣ ਨੂੰ ਬੰਨੀਆਂ, ਪਛਾਣ ਆਪ ਆ ਪਛਾਣ ਨੂੰ ਉਹਨਾਂ ਦੇ ਕੜੀਆਂ ਲਾ ਕੇ, ਹਥਕੜੀਆਂ ਲਾ ਕੇ ਉਹਨੇ ਬੰਨੀਆਂ, ਕੱਲੇ ਕੱਲੇ ਬੰਦੇ ਦੇ ਉੱਤੇ ਦੋ ਦੋ ਅਮਰੀਕਨ ਪੁਲਿਸ ਵਾਲੇ ਖੜੇ ਆ, ਐਫ ਬੀ ਆਈ ਦੇ ਖੜੇ ਆ, ਦੂਜੇ ਖਲੋਤੇ ਵੀ ਆ।
ਆ ਨਿਹੰਗਾਂ ਨਿਹੰਗਾਂ ਦੇ ਬਾਣੇ ਵਿੱਚ ਦੱਸੋ ਰਹਿਣ ਵਾਲੇ ਬੰਦੇ। ਹੂੰ ਹੂੰ
ਤੇ ਜਿਹੜੇ ਮਤਲਬ ਜਿਨ੍ਹਾਂ ਸਰਦਾਰਾਂ ਦੀ ਦੁਨੀਆ ਦੇ ਵਿੱਚ ਮਤਲਬ ਜਿਹੜੀ ਇੱਕ ਚੰਗੀ ਇੱਜ਼ਤ ਬਣੀ ਹੋਵੇ, ਜਿਨ੍ਹਾਂ ਨੂੰ ਇਹ ਆਪਾਂ ਦੇਖੀਏ ਵੀ ਦੁਨੀਆ ਦੇ ਵਿੱਚ ਕਿਤੇ ਵੀ ਕਿ ਮੁਸੀਬਤ ਪੈ ਜੇ ਉੱਥੇ ਸਰਦਾਰ ਜਾ ਕੇ ਲੰਗਰ ਲਾਉਂਦੇ ਆ, ਸਿੱਖ ਲੰਗਰ ਲਾਉਂਦੇ ਆ, ਤੇ ਉਹਨਾਂ ਦੇ ਭਾਈਚਾਰੇ ਦੇ ਲੋਕ ਜਦੋਂ ਬੰਨੇ ਬੈਠੇ ਹੋਣ ਤੇ ਫਿਰ ਉਹ ਤੁਸੀਂ ਕੀ ਕਹੋਗੇ ਇਹ ਨੇਕਨਾਮੀ ਹੈ ਕਿ ਚਲੋ ਸਾਡੇ ਕੋਲੇ ਨਾਂ ਵੀ ਹੈਗੇ ਅੱਠ ਬੰਦਿਆਂ ਦੇ, ਪਰ ਅਸੀਂ ਇੰਨਾ ਖਿਆਲ ਰੱਖਦੇ ਹਾਂ ਕਿ ਉਹ ਸਾਡੇ ਭਾਈਚਾਰੇ ਦੇ ਲੋਕ, ਅਸੀਂ ਨਾਂ ਨਹੀਂ ਲੈਂਦੇ, ਅਸੀਂ ਨਾਂ ਦਾ ਜ਼ਿਕਰ ਨਹੀਂ ਕਰਦੇ।
ਹਾਂ ਹਾਂ ਜੀ। ਹੂੰ ਹੂੰ
ਅਸੀਂ ਵੀ ਇੱਕ ਮਰਿਆਦਾ ਦੇ ਵਿੱਚ ਬੱਝੇ ਹੋਏ ਹਾਂ, ਕਿਉਂਕਿ ਕਰਤੂਤ ਉਹਨਾਂ ਦੀ ਹੈ, ਕਾਰਾ ਉਹਨਾਂ ਦਾ, ਤੇ ਸਮਾਜ ਸਾਡਾ ਸਾਰਾ ਬਦਨਾਮ ਹੁੰਦਾ ਹੈ, ਸਾਰਾ ਭਾਈਚਾਰਾ ਬਦਨਾਮ ਹੁੰਦਾ।
ਆ ਬਿਲਕੁਲ ਜੀ ਬਿਲਕੁਲ।
ਇਸ ਕਰਕੇ ਅਸੀਂ ਉਹਨਾਂ ਦਾ ਗੱਲ ਉਹਨਾਂ ਦੀ ਉਹ ਜ਼ਿਕਰ ਨਹੀਂ ਕਰਨਾ ਚਾਹੁੰਦੇ। ਪਰ ਜਿਹੜੀ ਇਹ ਸ਼ਰਮਨਾਕ ਗੱਲ ਹੈ ਵੀ ਉਹ ਕਹਿੰਦੇ ਹੁੰਦੇ ਆ ਨਾ ਵੀ ਜਿਹੜੇ ਇੱਧਰ ਇੱਧਰ ਜਿਹੜੇ ਮਤਲਬ ਬੰਦੇ ਜਿਹੋ ਜਿਹੇ ਕੁਕਰਮ ਕਰਦੇ ਸੀ, ਉਧਰ ਉਦੋਂ ਵੀ ਵੱਡੇ ਜਾ ਕੇ ਕਰਨ ਲੱਗ ਗਏ। ਤੇ ਉਹਨਾਂ ਨੇ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਉਧਰ ਬੈਠੇ ਆ, ਜਿਨ੍ਹਾਂ ਨੇ ਚੰਗੀ ਇੱਜ਼ਤ ਬਣਾਈ ਹੈ, ਉਹਨਾਂ ਦੇ ਲਈ ਵੀ ਉਹਨਾਂ ਨੇ ਡਿਸਟਰਬੈਂਸ ਪੈਦਾ ਕੀਤੀ ਹੈ।
ਹੂੰ ਹੂੰ ਜੀ ਜੀ।
ਦਾਨੇਵਾਲੀਆ ਸਭ ਤੁਹਾਡੇ ਯਾਦ ਹੋਣਾ ਕਿ ਜਦੋਂ ਟਵਿਨ ਟਾਵਰ ਦੇ ਉੱਤੇ ਹਮਲਾ ਹੋਇਆ, ਉਸ ਉਸ ਵੇਲੇ ਮਤਲਬ ਬਹੁਤੇ ਹਮਲੇ ਸਾਡੇ ਸਿੱਖਾਂ ਤੇ ਹੋਣ ਲੱਗ ਗਏ ਸੀ, ਉੱਥੋਂ ਦੇ ਲੋਕ ਸਮਝਣ ਲੱਗ ਗਏ ਸੀ ਲਾਦੇ ਇਹ ਮੁਸਲਮਾਨ ਹੈ, ਇਹਨਾਂ ਦੇ ਪੱਗਾਂ ਜਿਹੜੀਆਂ ਬੰਨੀਆਂ ਹੋਈਆਂ।
ਹਾਂਜੀ ਹਾਂਜੀ। ਵੀ ਇਹ ਮੁਸਲਮਾਨ ਨੇ। ਹੂੰ ਹੂੰ
ਇਹ ਤਾਂ ਭਲਾ ਹੋਵੇ, ਮਤਲਬ ਹੈ ਵੀ ਮੈਂ ਕਹੂੰਗਾ ਵੀ ਜਿਹੜਾ ਕਾਂਗਰਸ ਪਾਰਟੀ ਨੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਲਿਆ ਤੇ ਫਿਰ ਪਤਾ ਲੱਗਿਆ ਯਾਰ ਵੀ ਇਹੋ ਜਿਹੇ ਬੰਦੇ ਜਿਹੜੇ ਹੈਗੇ ਤੇ ਇੱਕ ਵੱਖਰੇ ਭਾਈਚਾਰੇ ਦੇ ਲੋਕ ਹੈ, ਇਹਨਾਂ ਦੀ ਇੱਕ ਵੱਖਰੀ ਭਾਈਚਾਰੇ ਦੇ ਲੋਕ ਹੈ ਤੇ ਆਪਣਾ ਮਤਲਬ ਉਹਦੇ ਨਾਲ ਥੋੜਾ ਜਿਹਾ ਬਚਾਅ ਹੋਇਆ, ਥੋੜਾ ਜਿਹਾ ਸਾਡਾ ਪਾਸੇ ਗਿਆ।
ਬਿਲਕੁਲ ਜੀ। ਹਾਂ ਹਾਂ,
ਹੁਣ ਮੈਂ ਕਹੂੰਗਾ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਨਾਲ ਪਤਾ ਲੱਗਿਆ ਕਿ ਯਾਰ ਇਹ ਵੀ ਸਿੱਖਾਂ ਦੇ ਵਿੱਚੋਂ ਆਉਂਦਾ ਇੱਕ ਉਹ ਬੰਦਾ ਹੈ ਚਲੋ ਉਹ ਤੋਂ ਬਾਅਦ ਹੁਣ ਦਿਲਜੀਤ ਦੋਸਾਂਝ ਹੈ ਜਿਹੜਾ, ਦਿਲਜੀਤ ਦੋਸਾਂਝ ਦੀ ਵਜ੍ਹਾ ਕਾਰਨ ਸਾਡੀ ਪਛਾਣ ਬਣੀ ਹੈ ਕਿੱਥੇ ਤਾਂ ਸਾਡੇ ਇਹਨਾਂ ਬੰਦਿਆਂ ਨੇ ਡਾਕਟਰ ਮਨਮੋਹਨ ਸਿੰਘ, ਦਿਲਜੀਤ ਦੋਸਾਂਝ ਵਗੈਰਾ ਇਹਨਾਂ ਦੀ ਵਜ੍ਹਾ ਕਾਰਨ ਸਾਡੀ ਇੱਕ ਵੱਖਰੀ ਪਛਾਣ ਬਣੀ ਦੁਨੀਆ ਦੇ ਵਿੱਚ ਉਹ ਇਸ ਕਰਕੇ ਕਿ ਇੱਥੇ ਵਿਦਵਾਨ ਬੰਦੇ ਵੀ ਹੈਗੇ ਆ, ਇੱਥੇ ਕਲਾਕਾਰ ਬੰਦੇ ਵੀ ਹੈਗੇ, ਇੱਥੇ ਬੜੇ ਵੱਡੇ ਅਰਥ ਸ਼ਾਸਤਰੀ ਵੀ ਹੈਗੇ ਆ ਤੇ ਇੱਥੇ ਮਤਲਬ ਜਿਹੜੇ ਹੁਣ ਹੁਣ ਇਹ ਆ ਗਿਆ ਕਿ ਇੱਥੇ ਆ ਬੰਦੇ ਵੀ ਹੈਗੇ।
ਜੀ। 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 ਜੀ ਜੀ। ਹਾਂ ਬਿਲਕੁਲ,
ਇਹਦੇ ਨਾਲ ਸਾਡੀ ਬਦਨਾਮੀ ਹੁੰਦੀ ਹੈ। ਸੋ ਅਸੀਂ ਨਾਂ ਨਹੀਂ ਲੈਣੀ ਚਾਹਾਂਗੇ, ਪਰ ਅਸੀਂ ਗੁਜ਼ਾਰਿਸ਼ ਜ਼ਰੂਰ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਘੱਟੋ ਘੱਟ ਬਾਹਰ ਜਾ ਕੇ ਤੁਸੀਂ ਆਪਣੇ ਭਾਈਚਾਰੇ ਦੀ ਤੇ ਆਪਣੀ ਮਿੱਟੀ ਪਲੀਤ ਨਾ ਕਰਵਾਓ, ਉੱਥੇ ਜਾ ਕੇ ਪੁੱਠੇ ਕੰਮ ਨਾ ਕਰੋ, ਨਹੀਂ ਤਾਂ ਫਿਰ ਆਹ ਕੁਛ ਜਿਹੜਾ ਹੁਣ ਸਾਨੂੰ ਮਜਬੂਰੀ ਬਸ ਆ ਖਬਰ ਡਿਸਕਸ ਕਰਨੀ ਪੈ ਰਹੀ ਹੈ, ਕਿਉਂਕਿ ਜੇ ਨਾ ਕਰਾਂਗੇ ਤਾਂ ਅਸੀਂ ਆਪਣੇ ਭਾਈਚਾਰੇ ਨਾਲ ਬੇਇਨਸਾਫੀ ਵੀ ਕਰਾਂਗੇ।
ਬਿਲਕੁਲ। ਤੇ ਢਿੱਲੋਂ ਸਾਹਿਬ, ਇੱਕ ਨਾ ਖਬਰ ਅੱਜ ਆ ਰਹੀ ਹੈ ਜੀ ਗਾਜੀਆਬਾਦ ਤੋਂ। ਗਾਜੀਆਬਾਦ ਦੇ ਏਰੀਏ 'ਚ ਕਲੋਨੀਆਂ ਬੜੀਆਂ, ਜਿੱਥੇ ਆਪਣਾ ਆਹ ਗਾਜੀ ਕੀ ਕਹਿੰਦੇ ਆ ਗਾਜੀਪੁਰ ਆਪਣਾ ਲੱਗਿਆ ਸੀ ਧਰਨਾ, ਇਹਦੇ ਨੇੜੇ ਨੇੜੇ ਬਹੁਤ ਏਰੀਆ ਵਧੀਆ ਏਰੀਆ। ਇੱਥੇ ਕੱਲ ਪਰਸੋਂ ਕੀ ਹੋਇਆ ਜੀ, ਇੱਕ ਘਰੇ ਕੰਮ ਕਰਦੀ ਸੀ ਲੇਡੀ, ਤੇ ਉਹ ਲੇਡੀ ਨੇ ਕਰ ਲਈ ਚੋਰੀ। ਜਦੋਂ ਚੋਰੀ ਕੀਤੀ ਤੇ ਉਹਨਾਂ ਨੇ ਜੀ ਇਹਨੂੰ ਹਟਾਤਾ, ਤੇ ਉਹ ਬਾਅਦ ਚ ਪਤਾ ਲੱਗਿਆ ਵੀ ਉਹ ਬੰਗਲਾਦੇਸ਼ੀ ਸੀ ਗੈਰ ਕਾਨੂੰਨੀ ਤੌਰ ਤੇ। ਫੇਰ ਕੀ ਹੋਇਆ ਢਿੱਲੋਂ ਸਾਹਿਬ, ਬੰਗਲਾਦੇਸ਼ੀਆਂ ਦੀਆਂ ਡੂਢ ਦੋ ਸੌ ਬੁੜੀਆਂ ਦੇ ਬੰਦੇ ਉਹ ਕਲੋਨੀ ਦੇ ਵਿੱਚ ਵੜ ਗਏ ਜੀ, ਇੰਨੀ ਤੋੜਪੰਨ ਕੀਤੀ ਗੱਲ ਹੀ ਛੱਡ ਦਿਓ। ਉੱਥੇ ਤਾਂ ਜਿਹੜਾ ਬੰਗਲਾਦੇਸ਼ੀਆਂ ਨੂੰ ਦੇਸ਼ ਤੋਂ ਬਾਹਰ ਕੱਢਣ ਦਾ ਮਸਲਾ ਖੜਾ ਹੋਇਆ ਸੀ ਵੀ ਇਹ ਤਾਂ ਹੈਗੇ ਆ, ਹੁਣ ਕਹਿੰਦੇ Punjab 'ਚ ਜਿਹੜੇ ਨੇ ਪ੍ਰਵਾਸੀ ਮਜ਼ਦੂਰ ਨੇ ਇਹਨਾਂ ਨੂੰ ਵੀ ਹੁਣ ਬਾਹਰ ਕੱਢਣ ਦੀ ਫੇਰ ਗੱਲ ਤੁਰ ਪਈ ਜੀ।
ਆਹ ਬਿਲਕੁਲ, ਇੱਕ ਜਿਹੜੀ ਆ ਆਪਣੀ ਖਬਰ ਜਿਹੜੀ ਆ ਰਿਲੇਟਡ ਹੈ ਜੀ ਇਧਰਲੇ ਪਾਸੇ ਪੁਆਧ ਨਾਲ ਪੁਆਧ ਦੇ ਵਿੱਚ ਮਤਲਬ ਜਿਹੜੇ ਜੇ ਆਪਾਂ ਦੇਖੀਏ ਤਾਂ ਉੱਥੇ ਇੱਕ ਪਿੰਡ ਹੈ ਲਖਨਪੁਰ ਖਰ ਗਰਚਾ, ਗਰਚਾ ਪੱਤੀ ਹੈ ਇਹਨਾਂ ਦੀ, ਤੇ ਪਿੰਡ ਹੈ ਲਖਨਪੁਰ ਉੱਥੋਂ ਦੀ ਪੰਚਾਇਤ ਨੇ ਇਕੱਠਿਆਂ ਹੋ ਕੇ ਇੱਕ ਰੈਜੂਲੇਸ਼ਨ ਪਾਤਾ ਕਿ ਜਿਹੜੇ ਇਹ ਲੋਕ ਇੱਥੇ ਰਹਿ ਰਹੇ ਆ, ਜਿਨ੍ਹਾਂ ਦੇ ਕੋਲ ਕੋਈ ਪਛਾਣ ਪੱਤਰ ਨਹੀਂ, ਜਿਹੜੇ ਬਗੈਰ ਕਿਸੇ ਡਾਕੂਮੈਂਟ ਤੋਂ ਰਹਿੰਦੇ ਆ, ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਪਿੰਡ ਛੱਡ ਕੇ ਚਲੇ ਜਾਣਾ ਚਾਹੀਦਾ ਹੈ ਔਰ ਜਿਹੜੇ ਸਰਪੰਚ ਸਾਹਿਬ ਆ ਉੱਥੋਂ ਦੇ, ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ।
ਜੀ। ਗਰਚਾ, ਹਾਂਜੀ, ਜੀ। ਜੀ।
ਉਹਨਾਂ ਨੇ ਕਿਹਾ ਜੀ ਇੱਕ ਤਾਂ ਇਹ ਨਸ਼ਾ ਕਰਦੇ ਆ ਇਹਨਾਂ ਨੇ ਕਹਿੰਦੇ ਭੰਗ ਵਾਲੇ ਪੌਦੇ ਆ ਜਿਹੜੇ ਅਸੀਂ ਉਹ ਵੀ ਪੱਟ ਕੇ ਆਏ ਆ ਇਹ ਪੁਲੀਆਂ ਤੇ ਬਹਿੰਦੇ ਆ ਜਾ ਕੇ, ਇਹ ਤੋਰਾ ਫੇਰਾ ਕਰਦੇ ਆ ਉੱਥੇ, ਉੱਥੇ ਸਾਡੀਆਂ ਧੀਆਂ ਭੈਣਾਂ ਵੀ ਹੁੰਦੀਆਂ, ਸਾਡੇ ਬੱਚੇ ਵੀ ਹੁੰਦੇ ਆ ਤਾਂ ਨਾਲ ਸਭ ਮੇਰੇ ਖਿਆਲ ਮੁਤਾਬਕ ਜੇ ਆਪਾਂ ਇਸ ਹਿਸਾਬ ਨੂੰ ਗੱਲ ਕਰੀਏ ਤਾਂ ਅਸੀਂ ਤਾਂ ਫਿਰ ਮਤਲਬ ਜਿਹੜਾ ਬਿਲਕੁਲ ਨਿਖੜ ਜਾਂਗੇ ਲੋਕਾਂ ਨਾਲੋਂ।
ਜੀ, ਜੀ, ਜੀ। ਹਾਂਜੀ ਹਾਂਜੀ।
ਹੁਣ ਤੁਸੀਂ ਦੇਖੋ, ਸਾਡੇ ਮੇਰੇ ਆਪਣੇ ਪਿੰਡ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਆਫ Punjab ਬਣੀ ਵੀ ਹੈ।
ਬਿਲਕੁਲ ਜੀ।
ਉਸ ਯੂਨੀਵਰਸਿਟੀ ਦੇ ਵਿੱਚ ਸਾਰੇ ਭਾਰਤ ਦੇ ਵਿੱਚੋਂ ਕੀ ਵਿਦੇਸ਼ਾਂ ਦੇ ਵਿੱਚੋਂ ਵੀ ਬੱਚੇ ਆਏ ਵੀ ਹੈ ਉੱਥੇ ਜਵਾਨ ਕੁੜੀਆਂ ਮੁੰਡੇ ਆ, ਉਹ ਹੈ ਜਿਹੜੇ ਬੰਦਿਆਂ ਨੇ ਗਾਂਹ ਮਤਲਬ ਟੀਚਰਾਂ ਨੂੰ ਪੜ੍ਹਾਉਣਾ ਹੈ, ਕਾਲਜਾਂ ਦੇ ਟੀਚਰਾਂ ਨੂੰ ਪੜ੍ਹਾਉਣਾ, ਯੂਨੀਵਰਸਿਟੀਆਂ ਦੇ ਵਿੱਚੋਂ ਬੰਦੇ ਉਹ ਪੈਦਾ ਹੋ ਰਹੇ ਹੈ।
ਜੀ। ਹਾਂਜੀ ਜੀ।
ਉਹ ਖੁੱਲੇ ਦਿਮਾਗਾਂ ਦੇ ਲੋਕ ਹੈ। ਉੱਥੇ ਕੁੜੀਆਂ ਮੁੰਡੇ ਇਕੱਠੇ ਜਿਹੜੇ ਹੈਗੇ ਸੜਕ ਤੇ ਵੀ ਸੈਰ ਕਰਦੇ ਫਿਰਦੇ ਆ, ਨਾਲ ਖੇਤ ਆ, ਉਹ ਖੇਤਾਂ ਵਾਲੇ ਪਾਸੇ ਵੀ ਤੁਰੇ ਫਿਰਦੇ ਆ।
ਜੀ।
ਜਿਹੜਾ ਉਹਨਾਂ ਦਾ ਪਹਿਰਾਵਾ, ਸਕਰਟਾਂ ਪਾਈਆਂ ਹੋਈਆਂ ਕੁੜੀਆਂ ਦੇ, ਮੁੰਡਿਆਂ ਦੇ ਨਿੱਕਰਾਂ ਜੀਆਂ ਪਾਈਆਂ ਹੋਈਆਂ, ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ ਆ।
ਹਾਂਜੀ।
ਇਹ ਗੱਲ ਦੀ ਸਮੱਸਿਆ ਸਾਨੂੰ ਵੀ ਸਾਡੇ ਵੀ ਪਿੰਡ ਦੇ ਵਿੱਚੋਂ ਆਈ ਸੀ, ਮੇਰੇ ਕੋਲੇ ਵੀ ਕਾਫੀ ਬੰਦਿਆਂ ਨੇ ਗੱਲ ਕੀਤੀ, ਕੀ ਕਰ ਗਏ ਆਪਾਂ।
ਐਵੇਂ ਆਪਣੇ ਨਸੀਬਪੁਰਾ ਪਿੰਡ ਹੈ ਜੀ, ਉੱਥੇ ਉਹ ਫੈਕਟਰੀ ਲੱਗੀ ਆ, ਉੱਥੇ ਵੀ ਇਹੀ ਰੌਲਾ ਹੈ। ਉਹ ਵੀ ਕੱਛੇ ਪਾ ਕੇ ਬਹਿ ਜਾਂਦੇ ਆ ਪ੍ਰਵਾਸੀ ਮਜ਼ਦੂਰ, ਬੁੜੀਆਂ ਨੂੰ ਗੁਰਦੁਆਰੇ ਜਾਣਾ ਬੜਾ ਔਖਾ, ਉੱਥੇ ਬੜੀ ਮੁਸ਼ਕਲ ਆਈ ਪਈ ਆ।
ਹਾਂ, ਨਹੀਂ ਉਹ ਉਹ ਦੋਨੇ ਪੱਖ ਆ ਨਾ, ਆਪਾਂ ਦੋ ਪੱਖ ਦੇਖੀਏ।
ਹੂੰ
ਉੱਥੇ ਹੁਣ ਜਿਹੜੀ ਜਿਹੜੀ ਤੁਹਾਨੂੰ ਪਤਾ ਵੀ ਜਿਹੜੇ ਅੱਜ ਕੱਲ੍ਹ ਜਿਹੜੇ ਜਿੰਨੇ ਯੂਨੀਵਰਸਿਟੀਆਂ ਹੈਗੀਆਂ, ਜਿਹੜੀਆਂ ਕੇਂਦਰ ਨਾਲ ਸੰਬੰਧਿਤ ਯੂਨੀਵਰਸਿਟੀਆਂ ਤੇ ਅਦਾਰੇ ਹੈ, ਉੱਥੇ ਬੀਜੇਪੀ ਤੇ ਆਰਐਸਐਸ ਦੀ ਵਿਚਾਰਧਾਰਾ ਵਾਲੇ ਪ੍ਰੋਫੈਸਰ ਲੱਗ ਰਹੇ ਆ, ਉਹੀ ਉੱਥੇ ਲੱਗ ਰਹੇ ਆ ਤੁਹਾਡੇ ਵਾਈਸ ਚਾਂਸਲਰ।
ਜੀ, ਸਾਰਾ ਉਹੀ ਕੁਛ ਹੀ ਹੈ ਜੀ, ਸਾਰਾ ਹੀ ਉਹੀ ਕੁਛ।
ਹਾਂ, ਤੇ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਮਤਲਬ ਮੈਂ ਹਰਜ ਨਹੀਂ ਸਮਝਦਾ, ਮੈਨੂੰ ਕਿਸੇ ਕਿਸਮ ਦੀ ਕੋਈ ਹੈ ਵੀ ਨਹੀਂ।
ਹਾਂ
ਸਾਡੀ ਸੈਂਟਰਲ ਯੂਨੀਵਰਸਿਟੀ ਦੇ ਤੁਸੀਂ ਵਾਈਸ ਚਾਂਸਲਰ ਨੂੰ ਦੇਖੋ, ਉਹ ਵਾਈਸ ਚਾਂਸਲਰ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਹੀਂ ਲੱਗਦਾ, ਉਹਦਾ ਕਿਸੇ ਮੰਦਰ ਮੰਦਰ ਦਾ ਪੁਜਾਰੀ ਲੱਗਦਾ ਹੈ।
ਜੀ, ਜੀ।
ਉਹਦੀ ਮਤਲਬ ਜਿਹੜੀ ਜਿਸ ਕਿਸਮ ਦੀ ਉਹਨੇ ਆਪਣਾ ਆਪਣਾ ਜਿਹੜਾ
ਲੀੜਾ ਕੱਪੜਾ ਰਹਿਣ ਸਹਿਣ ਰੱਖਿਆ।
ਲੀੜਾ ਲੀੜਾ ਕੱਪੜਾ ਰਹਿਣ ਸਹਿਣ ਬਣਾਇਆ, ਉਹ ਇਸ ਤਰ੍ਹਾਂ ਢੰਗ ਦਾ ਬਣਾਇਆ ਹੋਇਆ ਹੈ।
ਹੂੰ ਹੂੰ
ਔਰ ਉੱਥੇ ਜਿਹੜੇ ਵੱਡੇ ਵੱਡੇ ਟੀਚਰ ਆ ਵੱਡੇ, ਉਹਨਾਂ ਦੇ ਆਖੇ ਗੋਡੀ ਹੱਥ ਲਾਉਂਦੇ ਆ, ਪੈਰੀਂ ਹੱਥ ਲਾਉਂਦੇ ਆ।
ਜੀ।
ਉਹਨਾਂ ਨੇ ਉਹ ਯੋਗਾ ਵਗੈਰਾ ਵਾਲਾ ਮਾਮਲਾ ਵੀ ਸਾਡੇ ਤਾਂ ਗੁਰੂ ਘਰ ਚੋਂ ਆ ਕੇ ਸ਼ੁਰੂ ਕਰਵਾ ਲਿਆ ਸੀ, ਫਿਰ ਉਹ ਰੋਕਿਆ ਵੀ ਇਸ ਤਰ੍ਹਾਂ ਨਹੀਂ।
ਹੂੰ ਹੂੰ
ਅਖੀਰ ਹੌਲੀ ਹੌਲੀ ਫਿਰ ਲੋਕਾਂ ਨੂੰ ਕਿਹਾ ਵੀ ਭਾਈ ਤੁਸੀਂ ਸਮਝੋ, ਜੇ ਐਡੀ ਵੱਡੀ ਸੈਂਟਰਲ ਯੂਨੀਵਰਸਿਟੀ ਇੱਥੇ ਆਈ ਹੈ, ਬੰਦੇ ਆਏ ਆ, ਉਹਨਾਂ ਨੂੰ ਆਪਾਂ ਕਾਨੂੰਨੀ ਤੌਰ ਤੇ ਕੁਝ ਕਰ ਨਹੀਂ ਸਕਦੇ, ਇਹ ਬਿਹਤਰ ਹੈ ਕਿ ਆਪਦੇ ਮਨਾਂ ਨੂੰ ਸਮਝਾ ਲਓ ਆਪਣੇ।
ਹਾਂ ਹਾਂ ਜੀ।
ਜੇ ਬਾਪਾ ਇਹ ਗੱਲ ਕਹੀਏ ਕਿ ਕਿਸੇ ਦੇ ਕੱਪੜੇ ਤੰਗ ਪਾਏ ਆ, ਕਿਸੇ ਦੇ ਖੁੱਲੇ ਪਾਏ ਆ, ਇਹਨਾਂ ਕੱਪੜਿਆਂ ਦਾ ਕਰਕੇ ਸਾਡੀਆਂ ਧੀਆਂ ਭੈਣਾਂ ਤੇ ਬੁਰਾ ਅਸਰ ਪਊਗਾ।
ਜੀ।
ਤੁਸੀਂ ਕਾਉਂਸਲਿੰਗ ਕਰੋ, ਆਪਣੇ ਬੱਚਿਆਂ ਨੂੰ ਸਮਝਾਓ। ਅੱਜ ਦਾ ਜ਼ਮਾਨਾ ਉਹ ਜ਼ਮਾਨਾ ਜਦੋਂ ਸੋਸ਼ਲ ਮੀਡੀਆ ਦਾ ਮਾਮਲਾ, ਤੁਹਾਨੂੰ ਟੀਵੀ ਚੈਨਲਾਂ ਦੇ ਉੱਤੇ ਹਰ ਕੁਝ, ਨੈਟ ਦੇ ਉੱਤੇ ਹਰ ਕੁਝ ਮਿਲਦਾ ਹੈ।
ਜੀ।
ਪਰ ਉਹ ਇਹ ਕੁਛ ਕੁਛ ਸਾਡੀਆਂ ਜ਼ਰੂਰੀ ਜ਼ਰੂਰੀ ਲੋੜਾਂ ਹੁੰਦੀਆਂ ਧੀਆਂ ਭੈਣਾਂ ਵਾਲੀਆਂ, ਆਪਾਂ ਸਭ ਦੀਆਂ ਲੋੜਾਂ ਹੁੰਦੀਆਂ, ਉਹ ਲੋੜਾਂ ਜਿਹੜੀਆਂ ਸਰੀਰਕ ਲੋੜਾਂ ਵੀ ਜਿਹੜੀਆਂ ਸਾਰਾ ਕੁਛ ਹੈ, ਉਹਨਾਂ ਨੂੰ ਉਸ ਢੰਗ ਨਾਲ ਕਾਉਂਸਲ ਕਰਕੇ ਸਮਝਾਓ, ਛੋਟੇ ਬੱਚਿਆਂ ਨੂੰ ਸਮਝਾਓ, ਉਧਰ ਨੂੰ ਨਾ ਜਾਣ ਦਿਓ।
ਹੂੰ ਹੂੰ ਜੀ ਜੀ।
ਪਰ ਇਹ ਕੋਈ ਤਰੀਕਾ ਕਾਰ ਨਹੀਂ ਕਿ ਜੇ ਆਪਾਂ ਕਹਿ ਦਈਏ ਜੀ ਤੁਸੀਂ ਨਿਕਲ ਜਾਓ ਇੱਥੋਂ, ਉਹ ਨਿਕਲਣ ਨਿਕਲਾਉਣ ਵਾਲੀ ਗੱਲ ਬਣ ਗਈ।
ਹੂੰ ਹੂੰ ਹੂੰ
ਤਾਂ ਦਾਨੇਵਾਲੀਆ ਸਾਹਿਬ, ਜੇ Punjab ਤੋਂ ਬਾਹਰ ਸਾਡਾ Punjab ਕਿੰਨਾ ਕੁ, ਇੱਕ ਪਾਸੇ ਡੱਬਵਾਲੀ ਆ ਗਈ, ਦੂਜੇ ਪਾਸੇ ਜਿਹੜਾ ਹੈਗਾ ਅੰਬਾਲਾ ਆ ਗਿਆ, ਤੇ ਤੀਜੇ ਪਾਸੇ ਪਠਾਨ ਪਠਾਨਕੋਟ ਆ ਗਿਆ ਤੇ ਗੰਗਾ ਨਗਰ ਆ ਗਿਆ, ਅਸੀਂ ਰਹਿ ਕਿੰਨੇ ਕੁ?
ਆ ਤੀਜੇ ਪਠਾਨਕੋਟ ਆ ਗਿਆ, ਬਸ ਗੰਗਾ ਨਗਰ ਆ ਗਿਆ।
ਤਾਂ ਸਾਡਾ ਜਿਹੜਾ ਅਸੀਂ ਤਾਂ ਜਿਹੜੇ ਹੈਗੇ ਕੌਮਾਂਤਰੀ ਹੋਏ ਵੇ ਆ, ਦੁਨੀਆ ਦੇ ਹਰ ਹਿੱਸੇ 'ਚ ਹੋਏ ਵੇ ਆ।
ਬਿਲਕੁਲ ਜੀ। ਹੂੰ ਹੂੰ
ਕੱਲ ਨੂੰ ਜੇ ਇਹੀ ਗੱਲਾਂ ਕਰਨ ਲੱਗ ਗਏ ਕਿ ਭਾਈ ਆ ਬੰਦੇ ਸਾਨੂੰ ਨਹੀਂ ਇੱਥੇ ਚਾਹੀਦੇ, ਇਹਨਾਂ ਨੂੰ ਵਾਪਸ ਲੈ ਜਾਓ, ਜਿਹਨਾਂ ਨੂੰ ਹੁਣ ਆਪਾਂ ਗੱਲ ਕਰਕੇ ਹਟੇ ਆ, ਅੱਠ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਜੇ ਹੁਣ ਇਹਦਾ ਕਰਕੇ ਉਹ ਕਹਿਣ ਜੀ ਚਲੋ ਸਾਡੇ ਵਾਪਸ ਚਲੋ, ਤਾਂ ਫਿਰ ਦਾਨੇਵਾਲੀਆ ਸਾਹਿਬ ਇਹ ਤਾਂ ਗੱਲ ਜਿਹੜੀ ਹੈ ਨਾ,
ਜੀ। ਫਿਰ ਤਾਂ ਜਹਾਜ਼ ਹੀ ਨਹੀਂ ਪੂਰੇ ਆਉਣੇ।
ਇਹ ਤਾਂ ਜਹਾਜ਼ ਹੀ ਨਹੀਂ ਪੂਰੇ ਆਉਣੇ। ਸੋ ਇਹਦੇ ਤੋਂ ਬਚਣਾ ਚਾਹੀਦਾ। ਇਹ ਠੀਕ ਹੈ, ਉਹਨਾਂ ਬੰਦਿਆਂ ਨੂੰ ਸਮਝਾਇਆ ਜਾ ਸਕਦਾ, ਉਹਨਾਂ ਦੇ ਭਾਈਚਾਰੇ ਦੇ ਮੋਹਤਬਰ ਬੰਦੇ ਉਹਨਾਂ ਨੂੰ ਸਮਝਾਇਆ ਜਾ ਸਕਦਾ ਵੀ ਉਹਨਾਂ ਨੂੰ ਕਹੋ ਕਿ ਭਾਈ ਆਪਦੇ ਜਿਹੜੇ ਆਧਾਰ ਕਾਰਡ ਵਗੈਰਾ ਆਪਣਾ ਜਿਹੜਾ ਹੈਗਾ ਲੈ ਕੇ ਆਉਣ ਸਾਰਾ ਕੁਝ।
ਜੀ। ਹੂੰ
ਤੇ ਉਹਨਾਂ ਨੇ ਕਹਿੰਦੇ ਕਹਿੰਦੇ ਜੀ ਆਏ ਤਾਂ ਇਹ ਨੌਕਰੀ ਕਰਨ ਸੀਗੇ, ਦਿਹਾੜੀ ਕਰਨ ਵਾਸਤੇ ਆਏ ਸੀ, ਦਰਿਆ ਦੇ ਕੰਢੇ ਤੇ ਝੁੱਗੀਆਂ ਪਾ ਲਈਆਂ।
ਹੂੰ ਹੂੰ
ਤੇ ਹੁਣ ਝੁੱਗੀਆਂ ਤਾਂ ਦਾਨੇਵਾਲੀਆ ਸਾਹਿਬ ਬਹੁਤ ਸਾਰੇ ਲੋਕ ਥਾਂ ਥਾਂ ਤੇ ਝੁੱਗੀਆਂ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਕਿੱਡੀਆਂ ਕਿੱਡੀਆਂ ਜਿਹੜੀਆਂ ਉੱਥੇ।
ਆਪਣੇ ਬਠਿੰਡੇ ਆਹ ਜਿਹੜਾ ਥਰਮਲ ਵਾਲਾ ਪੁਲ ਬਣਿਆ ਨਵਾਂ, ਉਹਦੇ ਥੱਲੇ ਪਿੰਡ ਹੀ ਵਸ ਗਿਆ ਪੂਰਾ।
ਮੈਂ ਕਹਿੰਦਾ ਸਾਰੇ ਥਾਵਾਂ ਦੇ ਪਿੰਡ ਵਸੇ ਜੀ ਜੀ ਹੁਣ ਧੋਬੀਆਣੇ ਦੇ ਵਿੱਚ ਕਿਹੜਾ ਸੀ?
ਹੂੰ।
ਉਹ ਵੀ ਤਾਂ ਝੁੱਗੀ ਝੋਪੜੀ ਦਾ ਹੀ ਸੀ, ਪੁਰਾਣਾ ਪੁਰਾਣਾ ਧੋਬੀਆਣਾ ਦਾ ਘੱਟ ਹੀ ਸੀ।
ਹਾਂ ਬਿਲਕੁਲ।
ਸੋ ਇਹ ਇਹ ਹੈਗਾ ਇਹਦੇ ਚ ਮਤਲਬ ਤੁਸੀਂ ਨਫ਼ਰਤ ਨਾ ਫੈਲਾਓ, ਆਪਾਂ ਬੰਦੇ ਨੂੰ ਬੰਦੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹਦੀ ਜਾਤ ਕਰਕੇ ਉਹਦਾ ਹੱਲ ਲੱਭੋ।
ਹੂੰ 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 ਇਹਦਾ ਹੱਲ ਲੱਭੋ।
ਬਿਲਕੁਲ ਜੀ, ਜੀ ਜੀ ਜੀ।
ਬਿਲਕੁਲ ਬਿਲਕੁਲ। ਤੇ ਢਿੱਲੋਂ ਸਾਹਿਬ, ਹੁਣ ਈਡੀ ਕਹਿੰਦੇ ਵਕੀਲਾਂ ਨੂੰ ਵੀ ਸੱਦਣ ਲੱਗ ਪਈ ਵੀ ਆ ਜਾਓ।
ਆ ਇਹ ਜਿਹੜੀ ਈਡੀ ਤੇ ਇੱਕ ਨਵਾਂ ਜਿਹੜਾ ਮੈਂ ਕਹੂੰਗਾ ਰੱਥ ਫੜਿਆ ਵਾ, ਇਹ ਪੁੱਠੇ ਰਾਹ ਪੈਣ ਵਾਲੀ ਗੱਲ ਹੈ।
ਜੀ
ਜਦੋਂ ਇਹ ਕਿਸੇ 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 ਵੀ ਸੰਸਥਾ ਨੂੰ ਇਹ ਹੋ ਜਾਣਾ ਵੀ ਸਾਡੇ ਤੋਂ ਵੱਡਾ ਕੋਈ ਵੀ ਨਹੀਂ।
ਜੀ
ਮੰਨਿਆ ਕਿ ਵਿਰੋਧੀ ਧਿਰਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਕੇਂਦਰ ਸਰਕਾਰ ਈਡੀ ਦਾ ਇਸਤੇਮਾਲ ਕਰਦੀ ਹੈ, ਅਦਾਲਤਾਂ ਨੇ ਵੀ ਇਹਤੇ ਟੀਕਾ ਟਿੱਪਣੀ ਕੀਤੀ ਹੈ, ਪਰ ਇਹਦੇ ਬਾਵਜੂਦ ਵੀ ਈਡੀ ਇਹ ਗੱਲ ਕਰਦੀ ਹੈ।
ਜੀ
ਵਕੀਲ ਭਾਈਚਾਰਾ ਇੱਕ ਇਹੋ ਜਿਹਾ ਪੇਸ਼ਾ, ਵਕੀਲ ਤੇ ਪੱਤਰਕਾਰ, ਕਿਉਂਕਿ ਜਦੋਂ ਅਸੀਂ ਜਿਹੜਾ ਸਾਡਾ ਜਿਹੜਾ ਇੰਡੀਅਨ ਸਟੇਟ ਕਹਿ ਦਿੰਦੇ ਹਾਂ ਆਪਾਂ, ਇੰਡੀਅਨ ਜਿਹੜਾ ਹੈਗਾ ਸਟੇਟ ਕਹੀਏ ਤਾਂ ਇਹਦੇ ਚਾਰ ਥੰਮ ਹੈ।
ਜੀ ਜੀ
ਇਹਦਾ ਲੈਜਿਸਲੇਚਰ ਹੈ, ਐਗਜ਼ੈਕਟਿਵ ਹੈ, ਜੁਡੀਸ਼ਰੀ ਹੈ ਤੇ ਮੀਡੀਆ ਹੈ।
ਜੀ।
ਲੈਜਿਸਲੇਚਰ ਨੇ ਕਾਨੂੰਨ ਬਣਾਉਣੇ ਹੁੰਦੇ ਹੈ, ਜਿਹੜੀ ਕਾਰਜਪਾਲਿਕਾ ਹੈ ਜਿਹਨੂੰ ਅਸੀਂ
ਆ ਕੰਮ ਲੈਣੇ, ਕੰਮ ਕਰਨੇ, ਕੰਮ
ਹਾਂ ਹਾਂ ਕਾਰ ਕਾਰਜਪਾਲਿਕਾ ਕਹਿ ਦਿੰਦੇ ਆ, ਜਿਹੜਾ ਉਹਨਾਂ ਨੇ ਕਾਰਜਪਾਲਿਕਾ, ਹਾਂਜੀ ਹਾਂਜੀ ਐਗਜ਼ੈਕਟਿਵ ਹੋ ਗਈ, ਐਗਜ਼ੈਕਟਿਵ ਉਹ ਕੰਮ ਕਰਨੇ ਹੈ।
ਐਗਜ਼ੈਕਟਿਵ ਹੋ ਗਈ। ਹੂੰ ਹੂੰ ਜੀ।
ਲੇਕਿਨ ਜੇ ਐਗਜ਼ੈਕਟਿਵ ਤੇ ਕਾਰਜਪਾ ਆਪਣੀ ਜਿਹੜੀ ਨਿਆਂਪਾਲਿਕਾ ਆਪਣੀ ਐਗਜ਼ੈਕਟਿਵ ਤੇ ਤੁਹਾਡਾ ਲੈਜਿਸਲੇਸ਼ਨ, ਇਹ ਦੋਨੇ ਇਹ ਦੋਨੇ ਆਪਸ ਵਿੱਚ ਰਲ ਜਾਣੇ ਤੇ ਰਲ ਕੇ ਇਹ ਜੋ ਮਰਜ਼ੀ ਹੈ ਵੀ ਉਹ ਹੜਦੁੰਗ ਪਾਉਣ, ਤਾਂ ਇਹਦੇ ਤੇ ਇਹਨੂੰ ਕਾਬੂ ਕਰਨਾ ਹੁੰਦਾ ਤੇ ਨਜ਼ਰਸਾਨੀ ਕਰਨੀ ਹੁੰਦੀ ਹੈ ਜੁਡੀਸ਼ਰੀ ਨੇ।
ਲੈਜਿਸਲੇਚਰ, ਹਾਂਜੀ। ਇਹ ਤਾਂ ਬਹੁਤ। ਜੀ
ਅਗਰ ਜੁਡੀਸ਼ਰੀ ਵੀ ਆਪਦਾ ਕੰਮ ਕਰਨ ਦੇ ਵਿੱਚ ਫੇਲ ਹੋ ਜੇ ਤਾਂ ਉੱਥੇ ਇਹ ਜਿਹੜਾ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ ਮੀਡੀਆ ਨੇ ਕਿ ਜੀ ਹਕੀਕਤ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਹੁੰਦਾ ਹੈ।
ਜੀ
ਪਰ ਹੁਣ ਇਹ ਵੀ ਸਾਡੀਆਂ ਸਾਰੀਆਂ ਸੰਸਥਾਵਾਂ ਲਗਭਗ ਜਿਹੜੀਆਂ ਦਾਦੇ ਵਾਲੀਆਂ ਸਾਹਿਬ ਉਹ ਲੀਹ ਤੋਂ ਲਹਿ ਚੁੱਕੀਆਂ ਤੇ ਉਹਨਾਂ ਨੂੰ ਪੁੱਠੇ ਪਾਸੇ ਲੈ ਗਏ ਹੈ।
ਬਿਲਕੁਲ ਜੀ।
ਵਕੀਲ ਭਾਈਚਾਰੇ ਨੂੰ ਵੀ ਅਸੀਂ ਜੁਡੀਸ਼ਰੀ ਦਾ ਹਿੱਸਾ ਸਮਝਦੇ ਹਾਂ, ਹੈ ਵੀ ਹਿੱਸਾ, ਔਰ ਜਿਹੜੇ ਆ ਜੱਜ ਵੀ ਕਹਿੰਦੇ ਆ ਵੀ ਇਹ ਸਾਡਾ ਭਾਈ ਨਿਆਂਪਾਲਿਕਾ ਦਾ ਇੱਕ ਅੰਗ ਹੈ ਵਕੀਲ ਵੀ।
ਹੂੰ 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 ਹੂੰ
ਵਕੀਲਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣਾ ਹੁੰਦਾ, ਲੋਕਾਂ ਦੇ ਖਿਲਾਫ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ, ਧੱਕੇ ਹੋਣਾ ਹੁੰਦਾ, ਉਹਨੂੰ ਰੋਕਣਾ ਹੁੰਦਾ।
ਜੀ
ਪਰ ਇੱਥੇ ਹੁਣ ਹੋ ਕੀ ਰਿਹਾ ਕਿ ਜਿਹੜੇ ਵਕੀਲ ਈਡੀ ਦੇ ਮਾਮਲਿਆਂ ਦੇ ਵਿੱਚ ਆਪਣੀਆਂ ਕੰਪਨੀਆਂ ਨੂੰ, ਆਪਣੇ ਕਲਾਇੰਟਸ ਨੂੰ ਕੋਈ ਰਾਏ ਮਸ਼ਵਰਾ ਦਿੰਦੇ ਆ, ਕਹਿੰਦੇ ਜੀ ਉਹਨਾਂ ਨੂੰ ਵੀ ਤਲਬ ਕਰ ਲਓ, ਉਹਨਾਂ ਨੇ ਉਹਨਾਂ ਨੂੰ ਵੀ ਤਲਬ ਕਰ ਲਿਆ।
ਜੀ ਹੂੰ ਹੂੰ ਜੀ
ਇਹਦੇ ਤੇ ਜਿਹੜੀ ਹੈ ਆਪਾਂ ਕਹੀਏ ਵਕੀਲ ਭਾਈਚਾਰਿਆਂ ਦਾ ਜਿਹੜੀ ਹੈ ਇਹਨਾਂ ਦੀ ਬਾਰ ਐਸੋਸੀਏਸ਼ਨ ਜਾਂ ਬਾਰ ਕੌਂਸਲ ਹੈ ਸੁਪਰੀਮ ਕੋਰਟ ਦੀ, ਇਹ ਸੁਪਰੀਮ ਕੋਰਟ ਦੇ ਵਕੀਲਾਂ ਨੂੰ ਬੁਲਾਉਣ ਲੱਗ ਗਏ।
ਜੀ ਹੂੰ ਹੂੰ
ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਵੀ ਰੈਜੂਲੇਸ਼ਨ ਪਾਤਾ, ਇੱਕ ਐਡਵੋਕੇਟ ਔਨ ਰਿਕਾਰਡ ਹੁੰਦੇ ਹੈ, ਉਹਨਾਂ ਨੇ ਦੋ ਆਰਗੇਨਾਈਜੇਸ਼ਨ ਹੈ ਉਹਨਾਂ ਨੇ ਵੀ ਪਾਤਾ।
ਜੀ ਹੂੰ ਹੂੰ
ਉਹਨਾਂ ਨੇ ਜਿਹੜੇ ਰੈਜੂਲੇਸ਼ਨ ਪਾਏ ਫਿਰ ਉਹਨਾਂ ਦਾ ਆਪਣੇ ਪੱਧਰ ਤੇ ਨੋਟਿਸ ਲਿਆ ਜਸਟਿਸ ਬੀ ਆਰ ਗਵਈ ਸਾਹਿਬ ਨੇ, ਜਿਹੜੇ ਤਿੰਨ ਮੈਂਬਰੀ ਬੈਂਚ ਨੂੰ ਹੈੱਡ ਕਰਦੇ ਆ।
ਜੀ
ਉਹਨਾਂ ਨੇ ਕਿਹਾ ਵੀ ਵਕੀਲ ਤਾਂ ਭਾਵੇਂ ਸਾਡੇ ਕੋਲੇ ਨਹੀਂ ਆਏ, ਲੇਕਿਨ ਇਹ ਜੁਡੀਸ਼ਰੀ ਦਾ ਹਿੱਸਾ ਤੇ ਇਹ ਕਰ ਕੀ ਰਹੀ ਹੈ ਈਡੀ ਵਾਲੇ।
ਹੂੰ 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 ਹੂੰ
ਉਹਨਾਂ ਨੇ ਫਿਰ ਫੈਸਲਾ ਕਰ ਲਿਆ ਕਿ ਅਸੀਂ ਇਸ ਮਾਮਲੇ ਤੇ ਸੁਣਵਾਈ ਕਰਾਂਗੇ।
ਜੀ
ਇਸੇ ਦੌਰਾਨ ਫਿਰ ਜਿਹੜਾ ਹੈਗਾ ਈਡੀ ਦੇ ਵੱਡੇ ਅਧਿਕਾਰੀਆਂ ਨੂੰ ਵੀ ਥੋੜਾ ਜਿਹਾ ਫਿਰ ਸੇਕ ਲੱਗਿਆ।
ਠੀਕ ਹੈ ਜੀ।
ਉਹਨਾਂ ਨੇ ਫਿਰ ਆਪਣੇ ਅਧਿਕਾਰੀਆਂ ਨੂੰ ਕਹਿ ਵੀ ਜਿਹਨਾਂ ਨੂੰ ਨੋਟਿਸ ਦਿੱਤੇ ਨੋਟਿਸ ਵਾਪਸ ਲੈ ਲਓ, ਤੁਸੀਂ ਹੁਣ ਨਾ ਬੁਲਾਓ।
ਜੀ।
ਪਰ ਮੇਰੇ ਖਿਆਲ ਮੁਤਾਬਕ ਇਹ ਕੱਟਾ ਕੱਟੀ ਨਿਕਲ ਜਾਣਾ ਚਾਹੀਦਾ। ਗਵਈ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਨੂੰ ਇਹ ਮਾਮਲੇ ਨੂੰ ਜਿਹੜਾ ਹੈਗਾ ਸਿਰੇ ਲਾ ਦੇਣਾ ਚਾਹੀਦਾ।
ਲਾ ਦੇਣਾ ਚਾਹੀਦਾ, ਬਿਲਕੁਲ ਸਿਆਣੀ ਗੱਲ ਹੈ ਜੀ, ਬਿਲਕੁਲ, ਕਿਉਂਕਿ ਹੁਣ ਤਾਂ ਮਸਲਾ ਜਿਹੜਾ ਨਾ ਇੱਕ ਜਿਹਨੂੰ ਕਹਿੰਦੇ ਆਵਾ ਹੀ ਊਤ ਗਿਆ ਨਾ, ਹੁਣ ਆਵਾ ਉੱਤੇ ਨੂੰ ਤਾਂ ਠੀਕ ਕਰਨਾ ਹੀ ਪੈਣਾ
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ, ਤੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਢਿੱਲੋਂ ਸਾਹਿਬ, ਮਿਹਰਬਾਨੀ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।